Sajjan Media channel ਉੱਤੇ ਸਭ ਦੋਸਤਾਂ ਦਾ ਸਵਾਗਤ ਹੈ। ਮੈਂ ਹਾਂ ਬਲਬੀਰ ਜੰਡੂ। ਫਰਾਂਸ ਵਿੱਚ ਹੁਣੇ-ਹੁਣੇ ਜਿਹੜੀਆਂ ਚੋਣਾਂ ਹੋ ਕੇ ਹਟੀਆਂ ਹੇਠਲੇ ਸਦਨ ਲਈ, ਉਸ ਨੇ ਬੜੇ ਹੈਰਾਨੀਕੁਨ ਜਿਹੜੇ ਨਤੀਜੇ ਹੈ ਉਹ ਸਾਹਮਣੇ ਲਿਆਂਦੇ ਆ। ਉੱਥੋਂ ਦਾ ਜਿਹੜਾ ਪਹਿਲਾ ਗੇੜ ਸੀ, ਉਸ ਦੇ ਵਿੱਚ ਤਾਂ ਇੰਜ ਲੱਗਦਾ ਸੀਗਾ ਕਿ ਜਿਵੇਂ ਫਾਰ ਰਾਈਟ ਜਿਹੜੀ ਪਾਰਟੀ ਹੈ, ਨੈਸ਼ਨਲ ਰੈਲੀ, ਮਰੀਨ ਲੀ ਪੇਨ ਦੀ ਪਾਰਟੀ, ਕਿ ਉਹ ਹੀ ਸੱਤਾ ਸੰਭਾਲੇਗੀ। ਤਾਂ ਸੈਕੰਡ ਰਾਊਂਡ 'ਚ ਤੱਕ ਉਹਦੇ ਜਿਹੜੇ ਅਨੁਮਾਨ ਲਾਏ ਜਾ ਰਹੇ ਸੀ ਕਿ ਉਹ 300 ਦੇ ਕਰੀਬ ਸੀਟਾਂ ਲਿਜਾ ਸਕਦੀ ਹੈ। ਪਰ ਪਹਿਲੇ ਤੇ ਦੂਸਰੇ ਗੇੜ ਦੇ ਦੌਰਾਨ ਜੋ ਕੁਝ ਉੱਥੇ ਰਾਜਸੀ ਉਥਲ-ਪੁਥਲ ਹੋਈ, ਉਸ ਨੇ ਉੱਥੋਂ ਦੇ ਸਾਰੇ ਨਤੀਜੇ ਵੀ ਬਦਲ ਦਿੱਤੇ ਤੇ ਦੁਨੀਆ ਨੂੰ ਵੀ ਬੜਾ ਹੈਰਾਨ ਕੀਤਾ। ਜਿਹੜੀ ਸੈਂਟਰਿਸਟ ਪਾਰਟੀ ਸੀ, ਐਨਸੈਂਬਲ ਅਲਾਇੰਸ ਮੈਕਰੋ ਦੀ ਅਗਵਾਈ ਵਾਲਾ, ਉਸ ਨੇ ਤੇ ਜਿਹੜੇ ਨਿਊ ਪਾਪੂਲਰ ਫਰੰਟ ਬਣਿਆ ਸੀ, ਜਿਹਦੇ ਵਿੱਚ ਸਾਰੀਆਂ ਖੱਬੀ ਧਿਰਾਂ ਸ਼ਾਮਲ ਹੈ, ਕਮਿਊਨਿਸਟ, ਸੋਸ਼ਲਿਸਟ, ਗ੍ਰੀਨ ਪਾਰਟੀ ਤੇ ਰੈਡੀਕਲਸ ਹੋਰ ਜਿਹੜੇ ਆ ਉਹਦੇ ਵਿੱਚ ਸ਼ਾਮਲ ਹੈ, ਉਹਨਾਂ ਨੇ ਇੱਕ ਦਾਅ ਪੇਚਕ ਤੇ ਰਣਨੀਤਿਕ ਜਿਹੜਾ ਫੈਸਲਾ ਕੀਤਾ ਸੈਂਟਰਿਸਟ ਤੇ ਖੱਬੇ ਪੱਖੀ ਪਾਰਟੀਆਂ ਨੇ, ਉਸ ਨੇ ਨਤੀਜੇ ਨੂੰ ਬਿਲਕੁਲ ਬਦਲ ਕੇ ਰੱਖ ਦਿੱਤਾ। ਉਸ ਦੇ ਵਿੱਚ ਉਹਨਾਂ ਨੇ ਆਪਣੇ ਜਿਹੜੇ ਕੈਂਡੀਡੇਟਸ, ਜਿੱਥੇ ਉਹਨਾਂ ਨੂੰ ਲੱਗਦਾ ਸੀ ਕਿ ਤਿਕੋਣਾ ਮੁਕਾਬਲਾ ਹੋ ਕੇ ਨੁਕਸਾਨ ਹੋ ਸਕਦਾ ਹੈ, ਉੱਥੋਂ 130 ਉਮੀਦਵਾਰ ਤਾਂ ਨਿਊ ਪਾਪੂਲਰ ਫਰੰਟ ਨੇ ਆਪਦੇ ਵਾਪਸ ਲੈ ਲਏ ਤੇ ਲਗਭਗ 80 ਦੇ ਕਰੀਬ ਜਿਹੜੇ ਉਮੀਦਵਾਰ ਹੈ ਉਹ ਐਨਸੈਂਬਲ ਅਲਾਇੰਸ, ਜਿਹੜਾ ਮੈਕਰੋ ਦੀ ਸੈਂਟਰਿਸਟ ਪਾਰਟੀ ਹੈ, ਉਸ ਨੇ ਵਾਪਸ ਲੈ ਲਏ। ਤਾਂ ਉਸ ਦੇ ਨਾਲ ਸਾਰਾ ਨਤੀਜਾ ਬਦਲ ਗਿਆ। ਤੇ ਹੁਣ ਜਿਹੜਾ ਨਤੀਜਾ ਸਾਹਮਣੇ ਆਇਆ, ਉਹਦੇ ਵਿੱਚ 577 ਕੁੱਲ ਉੱਥੇ ਸੀਟਾਂ ਨੇ ਤੇ ਉਸ ਦੇ ਵਿੱਚੋਂ 188 ਸੀਟਾਂ ਜਿਹੜੀਆਂ ਨਿਊ ਪਾਪੂਲਰ ਫਰੰਟ ਨੇ ਜਿੱਤੀਆਂ, 161 ਜਿਹੜੀ ਸੈਂਟਰਿਸਟ ਪਾਰਟੀ ਹੈ ਮੈਕਰੋਨ ਦੀ ਉਸ ਨੇ ਜਿੱਤੀਆਂ ਤੇ 142 ਸੀਟਾਂ ਤੇ ਜਿਹੜੇ ਫਾਰ ਰਾਈਟ, ਜਿਨ੍ਹਾਂ ਨੂੰ ਜਿੱਤ ਦਾ ਸੁਪਨਾ ਸੀ, ਇਹ ਲੱਗਦਾ ਸੀ ਕਿ ਸੱਤਾ 'ਚ ਆ ਜਾਣਗੇ, ਉਹ ਉੱਥੇ ਪਿੱਛੇ ਰਹਿ ਗਏ, ਤੀਸਰੇ ਸਥਾਨ ਤੇ ਚਲੇ ਗਏ, ਜਦੋਂ ਕਿ ਪਹਿਲਾਂ ਉਹ ਦੂਸਰੇ ਸਥਾਨ ਤੇ ਸੀ। ਸੋ ਇਹ ਸਾਰੀ ਸਥਿਤੀ ਦੇ ਜਿਹੜੇ ਹੁਣ ਅਸਰ ਪੈ ਰਹੇ ਆ ਵੱਖ-ਵੱਖ ਥਾਵਾਂ ਤੇ, ਕੌਮਾਂਤਰੀ ਰਾਜਨੀਤੀ ਤੇ, ਤੇ ਹੋਰ ਦੇਸ਼ਾਂ ਦੇ ਵਿੱਚ ਵੀ ਜਿਸ ਤਰ੍ਹਾਂ ਤਬਦੀਲੀਆਂ ਵਾਪਰ ਰਹੀਆਂ, ਇੰਗਲੈਂਡ 'ਚ ਜਿਵੇਂ ਲੇਬਰ ਪਾਰਟੀ ਆ ਗਈ ਹੈ ਕੰਜ਼ਰਵੇਟਿਵ ਦੀ ਥਾਂ ਤੇ, ਈਰਾਨ ਦੇ ਵਿੱਚ ਵੀ ਜਿਹੜੇ ਸੁਧਾਰਵਾਦੀ ਆਗੂ ਡਾਕਟਰ ਮਸੂਦ ਹੈ ਉਹ ਸੱਤਾ 'ਚ ਆ ਗਏ ਹੈ। ਸੋ ਜਿਹੜਾ ਇਹ ਸਾਰੀਆਂ ਸਮੁੱਚੀਆਂ ਤਬਦੀਲੀਆਂ ਵਾਪਰ ਰਹੀਆਂ, ਉਹਦਾ ਕੀ ਕੌਮਾਂਤਰੀ ਪੱਧਰ ਤੇ ਅਸਰ ਪੈ ਰਿਹਾ, ਕੌਮਾਂਤਰੀ ਰਾਜਨੀਤੀ ਤੇ ਕੀ ਅਸਰ ਪੈ ਰਿਹਾ, ਤੇ ਜਿਸ ਤਰ੍ਹਾਂ ਦੇ ਮੱਧ ਪੂਰਬ ਦੀ ਹਾਲਤ ਹੈ, ਰੂਸ ਯੂਕਰੇਨ ਜੰਗ ਦੀ ਹਾਲਤ ਹੈ, ਉਹ ਸਾਰੇ ਦੇ ਵਿੱਚ ਇਸ ਦੇ ਕੀ ਅਰਥ ਲਏ ਜਾਣ, ਇਸ ਦੇ ਉੱਤੇ ਅਸੀਂ ਅੱਜ ਗੱਲਬਾਤ ਕਰਾਂਗੇ। ਇਸ ਗੱਲਬਾਤ ਦੇ ਲਈ ਸਾਡੇ ਅੱਜ ਵਿਸ਼ੇਸ਼ ਮਹਿਮਾਨ ਨੇ ਉੱਘੇ ਬੁੱਧੀਜੀਵੀ, ਉੱਘੇ ਵਿਦਵਾਨ ਸਤਨਾਮ ਚਾਨਾ ਜੀ, ਜਿਨ੍ਹਾਂ ਦਾ ਕਿ ਕੌਮਾਂਤਰੀ ਰਾਜਨੀਤੀ ਤੇ ਕੌਮੀ ਰਾਜਨੀਤੀ ਨੂੰ ਸਮਝਣ ਤੇ ਦੇਖਣ ਤੇ ਅਧਿਐਨ ਕਰਨ ਦਾ ਇੱਕ ਆਪਣਾ ਜਿਹੜਾ ਉਹਨਾਂ ਦਾ ਢੰਗ ਤਰੀਕਾ ਹੈ ਤੇ ਉਹਨਾਂ ਦੀ ਇੱਕ ਆਪਣੀ ਰਾਏ ਹੈ, ਆਪਣੀ ਇੱਕ ਸੋਚ ਹੈ, ਕਿਉਂਕਿ ਉਹਨਾਂ ਨੇ ਲੰਮਾ ਸਮਾਂ ਕੌਮਾਂਤਰੀ ਵਿਦਿਆਰਥੀ ਲਹਿਰ ਦੇ ਵਿੱਚ ਵੀ ਜਨਰਲ ਸੈਕਟਰੀ ਦੇ ਤੌਰ ਤੇ ਕੌਮਾਂਤਰੀ ਪੱਧਰ ਤੇ ਵੀ ਕੰਮ ਕੀਤਾ। ਤਾਂ ਉਹਨਾਂ ਨੂੰ ਕੌਮਾਂਤਰੀ ਰਾਜਨੀਤੀ ਦੀਆਂ ਜਿਹੜੀਆਂ ਗੰਢਾਂ ਹੈਗੀਆਂ ਜਾਂ ਉਸਦੇ ਜਿਹੜੇ ਦਾਅ ਪੇਚ ਹੈ, ਉਹਨਾਂ ਨੂੰ ਉਹ ਬੜਾ ਨੇੜਿਓਂ ਉਹਨਾਂ ਨੇ ਦੇਖਿਆ ਤੇ ਨੇੜਿਓਂ ਉਹਨਾਂ ਦਾ ਅਧਿਐਨ ਕੀਤਾ। ਅਸੀਂ ਉਹਨਾਂ ਤੋਂ ਜਾਣਨਾ ਚਾਹਾਂਗੇ ਕਿ ਇਹ ਜਿਹੜੀਆਂ ਤਬਦੀਲੀ, ਖਾਸ ਕਰਕੇ ਅਸੀਂ ਆਪਣਾ ਧਿਆਨ ਜਿਹੜਾ ਫਰਾਂਸ ਦੀ ਰਾਜਨੀਤੀ ਤੇ ਕੇਂਦਰਿਤ ਕਰਾਂਗੇ ਕਿ ਉੱਥੇ ਜੋ ਕੁਝ ਵਾਪਰਿਆ ਇਸ ਦੇ ਕੀ ਸੰਕੇਤ ਨੇ ਤੇ ਆਉਣ ਵਾਲੇ ਸਮੇਂ 'ਚ ਕੌਮਾਂਤਰੀ ਰਾਜਨੀਤੀ ਉੱਤੇ ਤੇ ਖਾਸ ਕਰਕੇ ਜਿਹੜਾ ਮੱਧ ਪੂਰਬ ਹੈ ਤੇ ਜਿਹੜੇ ਲੜਾਈ ਵਾਲੇ ਖੇਤਰ ਹੈ ਉਹਨਾਂ 'ਚ ਕੀ ਅਸਰ ਪਏਗਾ ਤੇ ਨਾਟੋ ਦੇਸ਼ਾਂ ਤੇ ਇਸ ਦਾ ਕੀ ਅਸਰ ਪਏਗਾ, ਇਹ ਅਸੀਂ ਉਹਨਾਂ ਤੋਂ ਜਾਣਨਾ ਚਾਹਾਂਗੇ। ਚਾਨਾ ਜੀ, ਸਵਾਗਤ ਹੈ ਤੁਹਾਡਾ ਪ੍ਰੋਗਰਾਮ 'ਚ।
ਸ਼ੁਕਰੀਆ ਜੀ ਜੰਡੂ ਸਾਹਿਬ।
ਚਾਨਾ ਜੀ, ਕਿਸ ਤਰ੍ਹਾਂ ਦੇਖਦੇ ਹੋ ਸਾਰਾ ਜੋ ਫਰਾਂਸ ਤਬਦੀਲੀ ਵਾਪਰੀ ਹੈ?
ਅਸਲ ਦੇ ਵਿੱਚ ਨਾ ਜੰਡੂ ਸਾਹਿਬ, ਜਦੋਂ ਅਸੀਂ ਇਹ ਦੇਖਦੇ ਹਾਂ ਕਿ ਕੌਮਾਂਤਰੀ ਪੱਧਰ ਦੇ ਉੱਤੇ ਜਿਹੜਾ ਸਿਨਾਰੀਓ ਚੇਂਜ ਹੋ ਰਿਹਾ ਔਰ ਉਹਦਾ ਕੌਮਾਂਤਰੀ ਹੀ ਅਸਰ ਹੁੰਦਾ ਹੈ, ਲੇਕਿਨ ਅਸਲ ਦੇ ਵਿੱਚ ਗੱਲ ਇੱਦਾਂ ਨਹੀਂ, ਸਾਰੀ ਸਾਰੀ ਇੱਦਾਂ ਨਹੀਂ ਹੈ, ਕਿਉਂਕਿ ਜਦੋਂ ਕਿਤੇ ਵੀ ਕੋਈ ਘਟਨਾ ਵਾਪਰਦੀ ਆ ਗਲੋਬ ਦੇ ਉੱਤੇ, ਪੋਲੀਟੀਕਲ, ਇਕਨੋਮਿਕ, ਉਹ ਸਾਰੇ ਸੰਸਾਰ ਦੇ ਨਾਲ ਜੁੜਿਆ ਹੋਇਆ, ਸਾਰੇ ਸੰਸਾਰ ਦੇ ਦੇਸ਼ਾਂ ਦੇ ਨਾਲ ਜੁੜਿਆ ਹੋਇਆ ਹੁੰਦਾ। ਦੂਸਰਾ ਹੈ ਕਿ ਉੱਥੋਂ ਦੇ ਲੋਕਾਂ ਦੇ ਜੀਵਨ ਦੇ ਨਾਲ ਸਿੱਧਾ ਜੁੜਿਆ ਹੋਇਆ ਹੁੰਦਾ ਹੈ, ਜਿਹੜਾ ਸਾਨੂੰ ਉੱਪਰੋਂ ਨਜ਼ਰ ਨਹੀਂ ਆਉਂਦਾ ਕਈ ਵਾਰੀ। ਇਸ ਕਰਕੇ ਤੁਸੀਂ ਇਹ ਦੇਖਿਆ ਹੋਣਾ ਕਿ ਪਿਛਲੇ ਸਮੇਂ ਦੇ ਵਿੱਚ, ਪਿਛਲੇ ਸਮਝ ਲਓ ਇੱਕ ਦਹਾਕੇ ਦੇ ਵਿੱਚ ਜਿੱਦਾਂ ਦੀਆਂ ਤਬਦੀਲੀਆਂ ਆਈਆਂ ਸੀ ਕੌਮਾਂਤਰੀ ਲੈਵਲ ਤੇ, ਉਹ ਇੰਝ ਲੱਗਦਾ ਸੀ ਕਿ ਦੌਰ ਇਹ ਸ਼ੁਰੂ ਹੋ ਗਿਆ ਕਿ ਡਿਕਟੇਟਰ ਜਿਹੜੇ ਨਾ ਉਹ ਰਾਜ ਕਰਿਆ ਕਰਨਗੇ। ਔਰ ਕਈਆਂ ਨੇ ਤਾਂ ਪਟਾ ਹੀ ਆਪਣੇ ਨਾਂ ਤੇ ਲਿਖਵਾ ਲਿਆ ਸੀ ਆਪਣੇ ਦੇਸ਼ ਦਾ ਕਿ ਜਿੰਨਾ ਚਿਰ ਜਿਉਂਦਾ ਉਹੀ ਪ੍ਰਧਾਨ ਰਹੇਗਾ। ਔਰ ਇਹ ਇੱਕ ਜਿਹੜਾ ਟ੍ਰੈਂਡ ਸੀ, ਜਿਹੜਾ ਡਿਵੈਲਪ ਹੋ ਰਿਹਾ ਸੀ, ਉਹ ਇੱਕ ਦੇਸ਼ ਵਿੱਚ ਨਹੀਂ ਸੀਗਾ। ਔਰ ਉਹ ਜਦੋਂ ਅਸੀਂ ਥਰੂ ਆਊਟ ਦੇਖਦੇ ਨਾ ਤਾਂ ਕਿ ਟ੍ਰੈਂਡ ਇਸੇ ਤਰ੍ਹਾਂ ਦਾ ਹੀ ਚੱਲ ਰਿਹਾ ਸੀਗਾ ਕਿ ਉਹ ਫੋਰਸਸ ਜਿਹੜੀਆਂ ਉਹ ਅਸਲ ਵਿੱਚ ਕੰਟਰੋਲ ਪੈਦਾ ਕਰ ਰਹੀਆਂ ਸੀ, ਕੰਟਰੋਲ ਕਰ ਰਹੀਆਂ ਸੀਗੀਆਂ ਸਾਰੇ ਗਲੋਬ ਨੂੰ, ਔਰ ਉਹਦਾ ਅਸਰ ਜਿਹੜਾ ਨਾ ਲੋਕਾਂ ਦੇ ਜੀਵਨ ਤੇ ਪੈਂਦਾ। ਹੁਣ ਲੋਕ ਜਿਹੜੇ ਇੱਕ ਦੇਸ਼ ਦੇ ਲੋਕ ਆ ਜਿਹੜੇ, ਉਹ ਦੂਸਰੇ ਦੇਸ਼ ਦੇ ਲੋਕਾਂ ਨੂੰ ਸਮਝਾਉਣ ਤਾਂ ਜਾਂਦੇ ਨਹੀਂ ਹੈ ਕਿ ਜੀ ਦੇਖੋ ਤੁਸੀਂ ਵੀ ਸੰਭਲੋ ਤਾਂ ਅਸੀਂ ਵੀ ਸੰਭਲਦੇ ਹਾਂ। ਅਸਲ ਦੇ ਵਿੱਚ ਉਹਨਾਂ ਦੇ ਜੀਵਨ ਦੇ ਉੱਤੇ, ਰੋਜ਼ਾਨਾ ਜੀਵਨ ਦੇ ਉੱਤੇ ਅਸਰ ਪੈ ਰਿਹਾ ਹੁੰਦਾ ਆ। ਉਸੇ ਤਰ੍ਹਾਂ ਹੀ ਗਲੋਬਲ ਲੈਵਲ ਦੇ ਉੱਤੇ ਫਿਰ ਉਹ ਆਪਣੇ ਜੀਵਨ ਚੋਂ ਸਿੱਖ ਕੇ ਫੈਸਲੇ ਕਰਦੇ ਆ, ਔਰ ਜਦੋਂ ਸਿੱਖ ਕੇ ਫੈਸਲੇ ਕਰਦੇ ਆ ਤਾਂ ਉਹ ਫੈਸਲੇ ਇਸ ਕਰਕੇ ਹੀ ਰਲਦੇ ਮਿਲਦੇ ਹੁੰਦੇ ਆ ਲੋਕਾਂ ਦੇ, ਕਿਉਂਕਿ ਪੂਰੇ ਸੰਸਾਰ ਦੇ ਵਿੱਚ ਲੋਕਾਂ ਦੇ ਜੀਵਨ ਦੇ ਉੱਤੇ ਇਕਸਾਰ ਅਸਰ ਪੈ ਰਿਹਾ। ਐਨ ਉਸੇ ਤਰ੍ਹਾਂ ਹੀ ਜਿਸ ਤਰ੍ਹਾਂ ਅਸੀਂ ਇਹ ਦੇਖਦੇ ਹਾਂ ਕਿ ਮਲਟੀਨੈਸ਼ਨਲ ਕਾਰਪੋਰੇਸ਼ਨਾਂ ਜਿਹੜੀਆਂ, ਉਹਨੇ ਆਪਣਾ ਜਾਲ ਵਿਛਾਇਆ ਹੋਇਆ ਪੂਰੇ ਸੰਸਾਰ ਦੇ।
ਔਰ ਹੁਣ ਜਿਹੜੀਆਂ ਰੀਸੈਂਟ ਉਹ ਟ੍ਰੈਂਡ ਨੂੰ, ਉਹ ਟ੍ਰੈਂਡ ਜਿਹੜਾ ਨਾ ਉਹਨੂੰ ਸਟਾਪ ਕਿਵੇਂ ਲੱਗਾ, ਔਰ ਉਹਦੇ ਅਸੀਂ ਸੈਂਟਰ ਦੇ ਵਿੱਚ ਜਦੋਂ ਰੱਖ ਕੇ ਦੇਖਾਂਗੇ ਨਾ ਦੋ ਜੰਗਾਂ, ਇੱਕ ਯੂਕਰੇਨ ਦੀ ਤੇ ਇੱਕ ਜਿਹੜੀ ਆ ਮਿਡਲ ਈਸਟ ਦੀ ਆ, ਜਿਹੜੀ ਇਜ਼ਰਾਈਲ ਦਾ ਹਮਲਾ ਸੀਗਾ, ਇਜ਼ਰਾਈਲ ਨੇ ਫਲਸਤੀਨ ਦੇ ਉੱਤੇ ਹਮਲਾ ਜਿਹੜਾ ਕੀਤਾ, ਉਹਨਾਂ ਨੂੰ ਤੇ ਸਾਰੀਆਂ ਡਿਵੈਲਪਮੈਂਟਸ ਨੂੰ ਜਦੋਂ ਅਸੀਂ ਜੋੜ ਕੇ ਦੇਖਦੇ ਹਾਂ ਕਿ ਇਹ ਫੋਰਸਸ ਜਿਹੜੀਆਂ ਨਾ ਸਾਰੇ ਸੰਸਾਰ ਨੂੰ ਇੱਕ ਵੱਖਰੇ ਐਕਸਟਰੀਮ ਤੇ ਲੈ ਜਾਣਾ ਚਾਹੁੰਦੀਆਂ ਸੀ, ਔਰ ਸੰਸਾਰ ਨੇ ਇਹਦੇ ਤੋਂ ਸਿੱਖਿਆ, ਔਰ ਸੰਸਾਰ ਦੇ ਲੋਕਾਂ ਨੇ ਆਪਣੇ ਜੀਵਨ ਤੋਂ ਸਿੱਖਿਆ ਤੇ ਪੋਲੀਟੀਕਲ ਘਟਨਾਵਾਂ ਤੋਂ ਸਿੱਖਿਆ, ਜਿਸ ਕਰਕੇ ਪੂਰੇ ਸੰਸਾਰ ਦੇ ਲੋਕਾਂ ਨੇ ਇਸ ਟ੍ਰੈਂਡ ਨੂੰ ਰਿਵਰਸ ਕਰਨ ਦਾ ਨਹੀਂ, ਘੱਟੋ ਘੱਟ ਸਟਾਪ ਲਾਉਣ ਦਾ ਨਾ ਫੈਸਲਾ ਕਰ ਲਿਆ।
ਜੰਗ ਜੀ
ਹੁਣ ਜਿਹੜੇ ਨਾ ਨਤੀਜੇ ਵੱਖਰੇ ਕਿਸਮ ਦੇ ਜਿਹੜੇ ਨਾ ਸ਼ੁਰੂ ਹੋ ਗਏ। ਇਸ ਕਰਕੇ ਆਪਾਂ ਪਹਿਲਾਂ ਇਹ ਮੰਨ ਕੇ ਚੱਲੀਏ, ਇਹ ਸਮਝ ਕੇ ਚੱਲੀਏ ਕਿ ਜਿਹੜਾ ਫਾਸਟ ਮੂਵਿੰਗ ਟ੍ਰੈਂਡ ਸੀ ਸੰਸਾਰ ਦਾ, ਉਹਨੂੰ ਸਟਾਪ ਲੱਗ ਗਿਆ। ਤਿੰਨ ਘਟਨਾਵਾਂ ਦਾ ਤੁਸੀਂ ਹੁਣ ਜ਼ਿਕਰ ਕੀਤਾ ਇਮੀਡੀਏਟਲੀ ਜਿਹੜੀਆਂ ਵਾਪਰੀਆਂ ਹੈਗੀਆਂ। ਇੰਗਲੈਂਡ ਦੇ ਵਿੱਚ ਜਿਹੜਾ ਯੂਕੇ ਦੇ ਵਿੱਚ ਇਲੈਕਸ਼ਨ ਹੋਈ ਆ ਔਰ ਇੰਨੀ ਵੱਡੀ ਮੈਜੋਰਿਟੀ ਦੇ ਨਾਲ ਜਿੱਤ ਗਏ ਆ ਲੇਬਰ ਪਾਰਟੀ, ਔਰ ਇੱਥੇ ਇੰਡੀਆ ਦੇ ਵਿੱਚ ਤਾਂ ਸਲੋਗਨ ਹੀ ਸ਼ੁਰੂ ਹੋ ਗਿਆ ਹੈ, ਅਬ ਕੀ ਬਾਰ 400 ਪਾਰ ਗਏ, ਉਹ 400 ਪਾਰ ਕਰ ਗਏ, ਉਹ ਜਿਹੜੇ 400 ਪਾਰ ਕਰ ਗਏ, ਇਸ ਕਰਕੇ ਅਬ ਕੀ ਬਾਰ 400 ਪਾਰ।
400 ਪਾਰ ਕਰ ਗਏ। ਜੀ ਜੀ,
ਉਹ ਯੂਕੇ ਦੇ ਨਾਲ ਜੋੜ ਜੋੜ ਕੇ ਜਿਹੜਾ ਨਾ ਮਜ਼ਾਕ ਚੱਲ ਰਿਹਾ ਸਾਡੇ ਦੇਸ਼ ਦੇ। ਔਰ ਇਸੇ ਤਰ੍ਹਾਂ ਜੋ ਈਰਾਨ ਦੇ ਵਿੱਚ ਹੋਇਆ, ਈਰਾਨ ਦੇ ਵਿੱਚ ਜਿਹੜਾ ਨਾ ਇੱਕਦਮ ਸਟਾਪ ਹੋ ਕੇ ਰਿਵਰਸ ਜਿਹੜਾ ਨਾ, ਜਿਹਨੂੰ ਉਦਾਰਵਾਦੀ ਅਸੀਂ ਜਿਹੜਾ ਕਹੀਏ ਨਾ ਟ੍ਰੈਂਡ ਜਿਹੜਾ ਨਾ ਉੱਥੇ ਵੀ ਸ਼ੁਰੂ ਹੋ ਗਿਆ, ਜਿਹਨੂੰ ਹੋਰ ਤਰ੍ਹਾਂ ਜਿਹੜਾ ਨਾ ਦੇਖਿਆ ਜਾਂਦਾ ਸੀ ਪੂਰੇ ਸੰਸਾਰ। ਤੁਸੀਂ ਤਿੰਨਾਂ ਹੀ ਦੇਸ਼ਾਂ ਦੇ, ਔਰ ਫਰਾਂਸ ਦੇ ਵਿੱਚ ਜਿਹੜਾ ਹੋਇਆ, ਆਪਾਂ ਹੁਣ ਫਰਾਂਸ ਦੀ ਨਾ ਡਿਟੇਲ 'ਚ ਬਾਅਦ 'ਚ ਆਵਾਂਗੇ, ਜਿਹੜਾ ਇਹ ਤਿੰਨਾਂ ਹੀ ਦੇਸ਼ਾਂ ਦੇ ਵਿੱਚ ਵਾਪਰਿਆ ਉਹਦੇ ਸਾਰੇ ਜਿਹੜੇ ਆ ਨਾ ਉਹ ਉਹਦੇ ਸੈਂਟਰ ਦੇ ਵਿੱਚ ਜਿਹੜਾ ਉਹ ਦੇਖਿਆ ਜਾ ਰਿਹਾ ਕਿ ਜੀ ਯੂਕਰੇਨ ਲਈ ਉਹਨਾਂ ਦੀ ਪਾਲਿਸੀ ਕੀ ਆ ਤੇ ਇਜ਼ਰਾਈਲ ਦੇ ਪ੍ਰਤੀ ਪਾਲਿਸੀ ਕੀ ਆ, ਹਨਾ। ਬੜਾ ਸੌਫਟ ਕਾਰਨਰ ਸੀਗਾ ਲੇਬਰ ਪਾਰਟੀ ਦਾ ਇਜ਼ਰਾਈਲ ਦੇ ਵਾਸਤੇ।
ਜੀ।
ਔਰ ਹੁਣ ਉਹਨੇ ਜਿਹੜੇ ਬੈਠਦੇ ਸਾਰੇ ਜਿਹੜਾ ਬਿਆਨ ਦਿੱਤਾ ਉਹ ਇਜ਼ਰਾਈਲ ਦੇ ਹਮਲਿਆਂ ਨੂੰ ਜਾਣੀ ਇਨਕਰੇਜ ਕਰਨ ਵਾਲਾ ਨਹੀਂ ਹੈ, ਔਰ ਉਹ ਸਗੋਂ ਇਹ ਆ ਕਿ ਵੀ ਉੱਥੇ ਅਮਨ ਹੋਣਾ ਚਾਹੀਦਾ, ਉੱਥੇ ਜੇ ਹੋਣਾ। ਹੁਣ ਬਾਈਡਨ ਦਾ, ਹੁਣ ਇਹ ਇੰਡੀਆ ਦੇ ਪ੍ਰਧਾਨ ਮੰਤਰੀ ਜਦੋਂ ਮਾਸਕੋ 'ਚ ਨੇ, ਹਨਾ, ਮਾਸਕੋ ਗਏ, ਔਰ ਬਾਈਡਨ ਨੇ ਉਸ ਸਮੇਂ ਤੇ ਇੰਡੀਆ ਜਿਹੜਾ ਨਾ,
ਅੱਜ ਜਾਣਾ ਜੀ ਆਸਟਰੀਆ ਪਹੁੰਚ ਗਏ, ਵਿਆਨਾ ਪਹੁੰਚ ਗਏ
ਹਾਂਜੀ, ਉਹ ਬਿਆਨ ਬਾਈਡਨ, ਹੁਣ ਬਾਈਡਨ ਸਾਹਿਬ ਕੀ ਕਹਿ ਰਹੇ, ਹੁਣ ਉਹ ਉਸ ਸੰਕਟ ਦੇ ਵਿੱਚੋਂ ਉਹ ਜਿਹੜੀ ਇਲਤ ਕਰ ਬੈਠੇ ਆ ਉਹਦੇ ਤੋਂ ਜਾਨ ਕਿਵੇਂ ਛਡਾਉਣੀ ਆ, ਉਹਦੇ ਵਿੱਚੋਂ ਨਿਕਲਣ ਦੇ ਯਤਨ ਹੋ ਰਹੇ, ਕਿਉਂਕਿ ਸੰਸਾਰ ਦਾ ਟ੍ਰੈਂਡ ਆ ਜਿਹੜਾ ਨਾ ਉਲਟੇ ਪਾਸੇ ਨੂੰ ਚੱਲ ਪਿਆ। ਬਾਈਡਨ ਦੀ ਛੁੱਟੀ ਹੋਣ ਵਾਲੀ ਹੈ ਜਦੋਂ ਇਲੈਕਸ਼ਨ ਹੋਣੀ ਹੈ ਨਾ, ਉਹਦਾ ਉਹ ਇੱਕਦਮ ਸਾਫ਼ ਹੋ ਜਾਣਾ। ਔਰ ਜੇ ਉਹਨਾਂ ਨੇ ਆਪਣਾ ਕੈਂਡੀਡੇਟ ਨਾ ਬਦਲਿਆ ਬਾਈਡਨ ਦੀ ਪਾਰਟੀ ਨੇ, ਹਾਂਜੀ, ਜੇ ਉਹਨਾਂ ਡੈਮੋਕ੍ਰੈਟ ਨੇ ਜੇ ਆਪਣਾ ਕੈਂਡੀਡੇਟ ਨਾ ਬਦਲਿਆ ਤਾਂ ਇਹ ਸਾਫ਼ ਹੋ ਜਾਏਗਾ।
ਡੈਮੋਕ੍ਰੇਟ।
ਔਰ ਇਸ ਕਰਕੇ ਜਦੋਂ ਅਸੀਂ ਫਰਾਂਸ ਦੀ ਪਾਲਿਸੀ ਕੀ ਹੋਏਗੀ ਔਰ ਉਹ ਜਿੱਦਾਂ ਦੀ ਵੀ ਮਰਜ਼ੀ ਸਰਕਾਰ ਬਣੇ ਉਹੀ ਹੋਏਗੀ। ਔਰ ਬਾਈਡਨ ਨੇ ਕਿਹਾ ਕੀ ਹੈ, ਕਿਹਾ ਐਨ ਉਸ ਟਾਈਮ ਤੇ ਕਿਹਾ ਜਦੋਂ ਇੰਡੀਆ ਦਾ ਪ੍ਰਧਾਨ ਮੰਤਰੀ ਉੱਥੇ ਆ ਕਿ ਜੀ ਇੰਡੀਆ ਆਪਣੇ ਇਨਫਲੂਐਂਸ ਨੂੰ ਇਸਤੇਮਾਲ ਕਰੇ, ਹਨਾ, ਤਾਂ ਕਿ ਉੱਥੇ ਜਿਹੜਾ ਨਾ ਮਿਡਲ ਈਸਟ ਦੇ ਵਿੱਚ ਜਿਹੜੇ ਨਾ ਹਾਲਾਤ ਜਿਹੜੇ ਨਾ ਉਹ ਸਮਾਨ ਹੋ ਜਾਣ ਵਗੈਰਾ ਵਗੈਰਾ। ਔਰ ਉਹਦੇ ਵਿੱਚੋਂ ਕਿਉਂਕਿ ਨਹੀਂ ਤਾਂ ਜਿਸ ਤਰੀਕੇ ਦੇ ਨਾਲ ਲੋਕਾਂ ਦੇ ਅੰਦਰ ਇੱਕ ਇਮੋਸ਼ਨਲ ਵੀ ਤੇ ਪ੍ਰੈਕਟੀਕਲ ਵੀ ਜਿਹੜਾ ਉਹਨਾਂ ਦੀ ਲਾਈਫ ਚੋਂ ਨਿਕਲਿਆ ਹੋਇਆ, ਜਿਹੜਾ ਟ੍ਰੈਂਡ ਚੇਂਜ ਹੋ ਰਿਹਾ ਉਹ ਬਹੁਤ ਤੇਜ਼ੀ ਦੇ ਨਾਲ ਅੱਗੇ ਵੱਧ ਜਾਣ ਦਾ ਖਤਰਾ ਹੁਣ ਉਹਨਾਂ ਨੂੰ ਹੋ ਗਿਆ। ਇਸ ਕਰਕੇ ਉਹ ਟ੍ਰੈਂਡ ਰੋਕਣ ਦੇ ਨਜ਼ਰੀਏ ਤੋਂ ਵੀ ਕਿ ਹੁਣ ਇੱਥੋਂ ਇਹਨਾਂ ਚੋਂ ਹੁਣ ਕੀਤਾ ਕੀ ਸੀਗਾ ਯੂਕਰੇਨ ਦੇ ਵਿੱਚ ਇਹ ਹੈ ਕਿ ਵੀ ਪਹਿਲਾਂ ਤਾਂ ਇੱਦਾਂ ਸਾਡੇ ਵਾਂਗ ਹੀ ਹੈ ਨਾ, ਸਾਡਾ ਤਾਂ ਖੈਰ ਥੋੜ੍ਹਾ ਜਿਹਾ ਡਿਫਰੈਂਟ ਸੀਗਾ। ਪਹਿਲਾਂ ਉਹਨਾਂ ਦੇ ਉੱਥੇ ਦੇ ਜਾ ਕੇ ਉਹਨਾਂ ਦੀ ਕੰਪਨੀਆਂ ਨੇ ਉਹਨਾਂ ਦੀ ਖੇਤੀ ਖੁੱਤੀ ਬਰਬਾਦ ਕੀਤੀ, ਫਿਰ ਉੱਥੇ ਜਾ ਫਿਰ ਉਹਨੂੰ ਆਪਣੇ ਕਾਬੂ 'ਚ ਲਿਆ ਕੇ ਐਨ ਉਸ ਜਗ੍ਹਾ ਤੇ ਜਾ ਕੇ ਆਪਣਾ ਜਿਹੜਾ ਨਾ ਆਪਣੀ ਤਾਕਤ ਬਣਾਉਣ ਦੀ ਕੋਸ਼ਿਸ਼ ਕੀਤੀ, ਉਹ ਉਹਨਾਂ ਨੂੰ ਉਲਟਾ ਪੈ ਗਿਆ, ਉਲਟਾ ਪੈ ਗਿਆ, ਉਹ ਅੱਗੇ ਨਹੀਂ ਚੱਲਿਆ, ਹਨਾ। ਸੋ ਇਸ ਕਰਕੇ ਆਪਾਂ ਜਦੋਂ ਤਿੰਨੇ ਚੀਜ਼ਾਂ ਨੂੰ ਦੇਖਦੇ ਹਾਂ, ਯੂਕੇ ਨੂੰ ਦੇਖਦੇ ਹਾਂ, ਫਰਾਂਸ ਨੂੰ ਦੇਖਦੇ ਹਾਂ। ਹੁਣ ਆਪਾਂ ਜਿਹੜਾ ਫਰਾਂਸ ਦੇ ਵਿੱਚ ਆਈਏ ਨਾ, ਜਿਹੜੀ ਫਰਾਂਸ ਦੀ ਪੁਰਾਣੀ ਹਿਸਟਰੀ ਹੈਗੀ ਆ, ਉਹ ਇਹ ਬਹੁਤ ਦੇਰ ਬਾਅਦ ਇਸ ਤਰ੍ਹਾਂ ਵਾਪਰਿਆ ਹੈਗਾ ਕਿ ਜਿਹੜਾ ਐਕਸਟਰੀਮ ਰਾਈਟ ਫੋਰਸਸ ਹੈਗੀਆਂ ਉਹਨਾਂ ਨੂੰ ਸਟਾਪ ਲਾਉਣ ਦੇ ਲਈ ਜਿਹੜੇ ਪ੍ਰੋਗਰੈਸਿਵ ਫੋਰਸਸ ਸੀ, ਸਪੈਸ਼ਲੀ ਜਿਹੜੇ ਲੈਫਟ ਫੋਰਸਸ ਸੀਗੀਆਂ, ਉਹਨਾਂ ਨੇ ਇੱਕ ਕੰਪਰੀਹੈਂਸਿਵ ਜਿਹੜਾ ਨਾ ਸਟੈਪ ਫਾਰਵਰਡ ਕੀਤਾ। ਮੇਰਾ ਖਿਆਲ ਹੈ ਕਿ 1936 ਦੇ ਵਿੱਚ ਸਭ ਤੋਂ ਪਹਿਲਾਂ ਨਹੀਂ, ਇਸ ਤੋਂ ਪਹਿਲਾਂ ਜਿਹੜੀ ਐਡੀ ਵੱਡੀ ਘਟਨਾ ਵਾਪਰੀ ਸੀ ਸੈਕੰਡ ਵਰਲਡ ਵਾਰ ਤੋਂ ਇੱਕਦਮ ਪਹਿਲਾਂ, ਉਦੋਂ ਵੀ ਯੂਨਾਈਟ ਹੋ ਕੇ ਉਹਨਾਂ ਨੇ ਉੱਥੋਂ ਦੇ ਰਾਸ਼ਟਰਪਤੀ ਨੂੰ ਜਿਹੜਾ ਨਾ ਉਹ ਡਿਫੀਟ ਕੀਤਾ। ਕਹਿਣ ਤੋਂ ਮੇਰਾ ਮਤਲਬ ਕਿ ਵੀ ਹੁਣ ਇਹਦੇ ਚੋਂ ਅਸੀਂ ਫਰਾਂਸ ਦੀ ਇਲੈਕਸ਼ਨ ਚੋਂ ਦੋ ਚੀਜ਼ਾਂ ਨੂੰ ਨਾ ਸਿੱਖਦੇ ਹਾਂ ਕਿ ਜਿਹੜੇ ਐਕਸਟਰੀਮ ਰਾਈਟ ਹੈਗੇ ਆ ਉਹ ਲਾਭ ਉਠਾਉਂਦੇ ਆ ਉਦੋਂ ਜਦੋਂ ਲੋਕ ਡਿਵਾਈਡਡ ਹੁੰਦੇ ਆ, ਜਦੋਂ ਆਮ ਨਾਗਰਿਕ ਆ ਜਿਹੜਾ ਉਹ ਡਿਵਾਈਡ ਹੋਇਆ ਹੁੰਦਾ ਤੇ ਡਿਵਾਈਡ ਕਰਕੇ ਰੱਖਣ ਦੀ ਉਹਨਾਂ ਦੀ ਜਿਹੜੀ ਨਾ ਪਾਲਿਸੀ ਹੁੰਦੀ ਹੈ। ਔਰ ਇਸ ਤਰ੍ਹਾਂ ਦੀ ਐਗਜ਼ਾਮਪਲ ਮੇਰੇ ਖਿਆਲ 'ਚ ਕੋਈ ਮੈਨੂੰ ਨਹੀਂ ਪਤਾ ਹੈ, ਲੇਕਿਨ ਹੋਈ ਹੋਏਗੀ ਕਿਤੇ ਵੀ ਕਿ ਪਹਿਲਾ ਰਾਊਂਡ ਐਕਸਟਰੀਮ ਫੋਰਸਸ ਨੇ ਜਿਹੜਾ ਨਾ ਜਿੱਤ ਲਿਆ, ਆਲਮੋਸਟ 300 ਸੀਟਾਂ ਜਿੱਤ ਰਹੇ ਸੀਗੇ, ਜਿੱਤ ਗਏ ਸੀ, ਹੈਨਾ, ਪਹਿਲੇ ਰਾਊਂਡ
ਜਿੱਤ ਰਹੇ ਸੀ, ਅਨੁਮਾਨ ਸੀ ਕਿ ਜਿੱਤ ਜਾਣਗੇ ਜਿੱਦਾਂ ਦਾ ਰੁਝਾਨ ਚੱਲ ਰਿਹਾ।
300, ਹਨਾ, ਮਤਲਬ ਕਲੀਅਰ ਸਰਕਾਰ ਬਣਦੀ ਸੀ। ਔਰ ਇਹ ਰਿਜ਼ਲਟ ਆਉਣ ਤੋਂ ਤੁਰੰਤ ਬਾਅਦ ਜਿਹੜੇ ਲੈਫਟ ਵਿੰਗ ਫੋਰਸਸ ਤੇ ਜਿਹੜੇ ਜਿਨ੍ਹਾਂ ਤੁਸੀਂ ਗਬਲੇ ਕਿਹਾ ਆ, ਉਹਨਾਂ ਦੇ ਜਿਹੜੇ ਸਪੋਰਟ, ਉਹਨਾਂ ਨੇ ਪਾਰਟੀਆਂ ਨੇ ਨਹੀਂ ਪਹਿਲ ਕੀਤੀ, ਉਹਨਾਂ ਦੇ ਸਪੋਰਟਰਸ ਨੇ ਪਹਿਲ ਕੀਤੀ। ਉਹ ਨਿਕਲੇ ਸੜਕਾਂ ਦੇ ਉੱਤੇ, ਉਹ ਪੈਰਿਸ ਦੀਆਂ ਸੜਕਾਂ ਤੇ ਨਿਕਲੇ, ਉਹਨਾਂ ਦੇ ਆਪਣੇ ਦਫ਼ਤਰਾਂ ਦੇ, ਔਰ ਉਹਨਾਂ ਨੂੰ ਫੋਰਸ ਕੀਤਾ ਕਿ ਉਹ ਰਾਈਟ ਵਿੰਗ ਨੂੰ ਰੋਕਣ ਦੇ ਲਈ ਕੰਪਰੋਮਾਈਜ਼ ਕਰਨ।
ਉਹਦਾ ਤੁਸੀਂ ਜ਼ਿਕਰ ਕਰ ਹੀ ਦਿੱਤਾ ਕਿ ਕਿਸ ਤਰ੍ਹਾਂ ਉਹ ਲੋਕਾਂ ਦੇ ਦਬਾਅ ਨਾ, ਕਿ ਲੋਕ ਕਿੰਨੇ ਕੌਸ਼ੀਅਸ ਹੋ ਚੁੱਕੇ ਆ ਸੰਸਾਰ ਦੇ, ਜਦੋਂ ਉਹ ਲੱਗਦੇ ਆ ਕਿ ਵੀ ਹੱਥੋਂ ਚੀਜ਼ ਨਿਕਲ ਜਾਣੀ ਆ, ਜਿੱਦਾਂ ਇੱਥੇ ਵੀ ਕਈ ਵਾਰ ਲੱਗਦੇ ਵੀ ਜੇ ਹੁਣ ਨਹੀਂ ਤਾਂ ਫਿਰ ਕਦੇ ਵੀ ਨਹੀਂ, ਹੈ ਨਾ। ਔਰ ਇਹ ਹੁਣ ਨਹੀਂ ਤਾਂ ਕਦੇ ਵੀ ਨਹੀਂ ਵਾਲੀ ਗੱਲ ਫਰਾਂਸ ਦੇ ਲੋਕਾਂ ਨੂੰ ਸਭ ਤੋਂ ਪਹਿਲਾਂ ਲੋਕਾਂ ਨੂੰ ਸਮਝ ਆਈ, ਲੀਡਰਸ਼ਿਪ ਨੂੰ ਉਹਨਾਂ ਨੇ ਫੋਰਸ ਕੀਤਾ, ਜਿਹਦੇ ਵਿੱਚ ਨਤੀਜਾ ਇਹ ਨਿਕਲਿਆ ਕਿ ਦੋਹਾਂ ਧੜਿਆਂ ਨੇ, ਦੋਹਾਂ ਫਰੰਟਾਂ ਨੇ ਆਪਣੇ ਆਪਣੇ ਕੈਂਡੀਡੇਟ ਜਿਹੜੇ ਨਾ ਉਹ 100 ਤੋਂ ਵੱਧ ਕੈਂਡੀਡੇਟ ਨੂੰ ਵਾਪਸ ਲਿਆ ਤੇ ਐਕਸਟਰੀਮ ਰਾਈਟ ਨੂੰ ਜਿਹੜਾ ਨਾ ਉਹ ਹਰਾਇਆ, ਹਰਾਇਆ ਵੀ ਬਹੁਤ ਬੁਰੀ ਤਰ੍ਹਾਂ। ਸੋ ਇਸ ਕਰਕੇ ਹੁਣ ਜਿਹੜੀ ਪ੍ਰੈਜ਼ੈਂਟ ਸਿਚੁਏਸ਼ਨ ਪੈਦਾ ਹੋਈ ਹੈ, ਹੁਣ ਅਸੀਂ ਇਸ ਗੱਲ ਨੂੰ ਬੜਾ ਕਲੀਅਰ ਸਮਝ ਲਈਏ ਕਿ ਲੋਕ ਜਿਹੜੇ ਇਨੀਸ਼ੀਏਟਿਵ ਲੈਣ ਦੀ ਪੋਜੀਸ਼ਨ 'ਚ ਨਹੀਂ ਹੁੰਦੇ ਹੈ, ਉਹਨਾਂ ਦੇ ਲੀਡਰਾਂ ਨੇ ਇਨੀਸ਼ੀਏਟਿਵ ਲੈਣਾ ਹੁੰਦਾ ਆ। ਜਦੋਂ ਲੱਗੇ ਕਿ ਲੀਡਰਸ਼ਿਪ ਬਿਲਕੁਲ ਹੀ ਪਾਣੀ 'ਚ ਬੈਠ ਜਾਂ ਨੁਕਸਾਨ ਹੀ ਕਰ ਦੇਗੀ, ਤਾਂ ਫਿਰ ਲੋਕ ਜਿਹੜਾ ਨਾ ਗਲੀਆਂ ਦੇ ਵਿੱਚ ਨਿਕਲ ਕੇ ਆ ਜਾਂਦੇ, ਜਿੱਦਾਂ ਪੈਰਿਸ ਨੇ ਸਾਬਤ ਕਰ ਦਿੱਤਾ। ਉਹ ਇੱਥੋਂ ਤੱਕ ਮੇਰਾ
ਪੈਰਿਸ ਨੇ ਤਾਂ ਚਾਨਾ ਜੀ ਹਿਸਟਰੀ ਵੀ ਹੈ ਨਾ, ਪੈਰਿਸ ਨੇ ਹਮੇਸ਼ਾ ਹੀ ਜਿਹੜਾ ਬਦਲਿਆ, ਜਦੋਂ ਪੈਰਿਸ ਕਮਿਊਨ ਆਇਆ ਸੀਗਾ ਜਾਂ ਜਿਹੜਾ ਬੁਰਜਵਾ ਇਨਕਲਾਬ ਹੋਇਆ ਸੀ, ਉਹ ਵੀ ਪੈਰਿਸ ਤੋਂ ਹੀ ਸ਼ੁਰੂ ਹੋਇਆ ਸੀ।
ਬਿਲਕੁਲ, ਇਹ ਮਤਲਬ ਇੱਕ ਇਸ਼ੂ ਹੈਗਾ ਆ ਕਿ ਇਨੀਸ਼ੀਏਟਿਵ ਲੈਣ ਦਾ ਕਿੰਨੀ ਸਮਰੱਥਾ ਹੈ ਜਾਂ ਐਨਰਜੀ ਹੈ ਜਾਂ ਉਹਨਾਂ ਦੀ ਜਾਗਰਤੀ ਕਿੰਨੀ ਹੈ। ਔਰ ਉਹ ਫ੍ਰੈਂਚ ਰੈਵੋਲੂਸ਼ਨ ਤੋਂ ਜਿਹੜੀ ਨਾ ਉਹ ਹਿਸਟਰੀ ਟ੍ਰੇਸ ਜਦੋਂ ਕਰਦੇ ਆ ਤਾਂ ਇਨੀਸ਼ੀਏਟਿਵ ਲੈਂਦੇ ਆ ਰਹੇ ਆ ਫਰਾਂਸ ਦੇ ਲੋਕ ਆ ਜਿਹੜੇ ਆਪਣੇ ਤੌਰ। ਆਪਾਂ ਜਦੋਂ ਇਹਦੇ ਤੇ ਹੀ ਜੇ ਕੰਸੰਟਰੇਟ ਕਰੀਏ, ਪੂਰੇ ਸੰਸਾਰ ਨੂੰ ਧਿਆਨ 'ਚ ਰੱਖੀਏ ਕਿ ਟ੍ਰੈਂਡ ਕਿਸ ਪਾਸੇ ਨੂੰ ਜਾ ਰਿਹਾ ਸੀਗਾ।
ਜੀ।
ਜੇ ਲੋਕ ਪੈਰਿਸ ਦੀਆਂ ਸੜਕਾਂ ਤੇ ਨਾ ਨਿਕਲਦੇ, ਫੋਰਸ ਨਾ ਕਰਦੇ ਦੋਹਾਂ ਫਰੰਟਾਂ ਦੇ ਲੋਕ ਆਪਣੇ ਆਪਣੇ ਲੀਡਰਾਂ ਨੂੰ, ਤੇ ਫਿਰ ਸ਼ਾਇਦ ਇਹ ਫਰੰਟ ਆਪਣਾ ਉਹ ਵਾਪਸ ਨਾ ਲੈਂਦੇ ਤੇ ਐਕਸਟਰੀਮ ਰਾਈਟ ਜਿਹੜਾ ਫਿਰ ਜਿੱਤ ਜਾਂਦਾ ਤੇ ਸੰਸਾਰ ਦੀ ਜਿਹੜੀ ਦਸ਼ਾ ਹੈ ਨਾ ਉਹ ਹੋਰ ਹੋਰ ਪਾਸੇ ਨੂੰ ਨਿਕਲ ਜਾਣ ਦਾ ਜਿਹੜਾ ਨਾ ਉਹ ਬੜੇ ਚਾਂਸ ਸੀਗੇ। ਸੋ ਇਸ ਕਰਕੇ ਅਸੀਂ ਭੂਮਿਕਾ ਹੈ ਜਿਹੜੀ ਪਬਲਿਕ ਦੀ, ਲੋਕਾਂ ਦੀ, ਜਦੋਂ ਉਹ ਗਲੀਆਂ 'ਚ ਨਿਕਲਦੇ ਆ ਤਾਂ ਫਿਰ ਉਹ ਸਾਰਾ ਕੁਝ ਬਦਲਣ ਦੀ ਸਮਰੱਥਾ ਰੱਖਦੇ ਹੁੰਦੇ ਆ। ਹੁਣ ਅਸੀਂ ਇਹਨੂੰ ਪੂਰੇ ਸੰਸਾਰ ਦੇ ਕੰਟੈਕਸਟ ਦੇ ਵਿੱਚ ਰੱਖ ਕੇ ਦੇਖੀਏ ਕਿ ਟ੍ਰੈਂਡ ਕਿੱਧਰ ਨੂੰ ਜਾ ਰਿਹਾ ਸੀ। ਟ੍ਰੈਂਡ ਇਸ ਪਾਸੇ ਨੂੰ ਜਾ ਰਿਹਾ ਸੀਗਾ ਕਿ ਸ਼ਾਇਦ ਡੈਮੋਕ੍ਰੇਸੀ ਜਿਹੜੀ ਹੈ ਨਾ ਉਹ ਜਾਂਦੀ ਲੱਗੇ ਤਕਰੀਬਨ ਵਰਲਡ ਵਾਈਡ ਸਾਰੇ ਦੇਸ਼ਾਂ ਦੇ ਵਿੱਚੋਂ, ਔਰ ਰਾਜ ਕਰਨਗੇ ਡਿਕਟੇਟਰ। ਤੇ ਡਿਕਟੇਟਰ ਦਾ ਮਤਲਬ ਇਹ ਆ ਕਿ ਕੰਸੰਟ੍ਰੇਸ਼ਨ ਆਫ ਪਾਵਰ, ਇਕਨੋਮੀ ਜਿਹੜੀ ਆ ਕੰਸੰਟ੍ਰੇਸ਼ਨ ਹੋ ਚੁੱਕੀ ਆ ਉਹਦੀ, ਚੰਦ ਕੁ ਕਾਰਪੋਰੇਸ਼ਨਾਂ ਸਾਰਾ ਜਿਹੜਾ ਸੰਸਾਰ ਆਪਣੇ ਪੇਟੇ ਪਾ ਲਿਆ ਹੋਇਆ। ਉਹਨਾਂ ਦੀ ਜਿਹੜੀ ਪੋਲੀਟੀਕਲ ਰਿਪਰੈਜ਼ੈਂਟੇਸ਼ਨ ਹੈਗੀ ਆ, ਉਹਨਾਂ ਨੇ ਰਾਜ ਕੈਪਚਰ ਕਰਨ ਦਾ ਰਾਹ ਫੜ ਲਿਆ ਹੋਇਆ ਸੀ। ਤੇ ਉਹ ਜਿਹਨੂੰ ਅਸੀਂ ਉਹ ਮਤਲਬ ਲੁਕਾਉਂਦੇ ਨਹੀਂ ਸੀ, ਉਹਨਾਂ ਨਾਂ ਹੀ ਇਹ ਦਿੱਤਾ ਹੋਇਆ ਸੀ ਕਿ ਉਹ ਵਰਲਡ ਗਵਰਨਮੈਂਟ ਕਹਿੰਦੇ ਕਿ ਸੰਸਾਰ ਦੀ ਸਰਕਾਰ, ਹਨਾ। ਸੰਸਾਰ ਦੀ ਸਰਕਾਰ ਦਾ ਮਾਇਨਾ ਕੀ ਹੈ ਕਿ ਛੋਟੇ ਛੋਟੇ ਦੇਸ਼ ਆ, ਭਾਵੇਂ ਵੱਡੇ ਦੇਸ਼ ਹੈਗੇ ਆ, ਕਮਜ਼ੋਰ ਆ ਜਾਂ ਜਿੱਦਾਂ ਦੇ ਮਰਜ਼ੀ ਆ, ਉਹ ਲੀਜ਼ ਤੇ ਆਪਣੀਆਂ ਆਪਣੀਆਂ ਸਰਕਾਰਾਂ ਚਲਾਉਣਗੇ ਤੇ ਚਲਾਏ ਦਾ ਓਵਰਆਲ ਕੌਣ ਚਲਾਏਗਾ? ਵਰਲਡ ਗਵਰਨਮੈਂਟ ਚਲਾਏਗੀ, ਜਿਹੜਾ ਇੱਕ ਛੋਟਾ ਜਿਹਾ ਗਰੁੱਪ ਹੈਗਾ। ਸੋ ਇਸ ਕਰਕੇ ਜਿਹਨੂੰ ਗਰੁੱਪ ਆਫ 300 ਕਹਿੰਦੇ ਆ ਨਾ, ਜਿਹੜੇ ਫੈਸਲੇ ਲੋਕ ਕਹਿੰਦੇ ਆ ਕਿ ਜੀ ਅਸਲ 'ਚ ਜਿਹੜੇ ਲੋਕ ਰਾਜ ਕਰਦੇ ਤਾਂ ਨਜ਼ਰ ਹੀ ਨਹੀਂ ਆ ਰਿਹਾ।
ਹਾਂ ਹਾਂ, group club of Roman club of 300।
ਹਾਂ, ਉਹ ਤਾਂ ਮਤਲਬ ਉਹ ਲੋਕ ਕਹਿੰਦੇ ਜੀ ਉਹ ਤਾਂ ਨਜ਼ਰ ਹੀ ਨਹੀਂ ਆ ਰਹੇ ਜਿਹੜੇ ਰਾਜ ਕਰ ਰਹੇ ਆ, ਹਨਾ। ਇਹਦਾ ਮਤਲਬ ਇਹ ਆ ਕਿ ਉਹਨਾਂ ਦੇ ਬਿਹਾਫ ਦੇ ਉੱਤੇ ਉਹ ਰਾਜ ਕਰ ਰਹੇ ਆ ਜਿਨ੍ਹਾਂ ਨੇ ਅੰਦਰ ਖਾਤੇ ਆਪਣਾ ਆਪਣਾ ਦੇਸ਼ ਲੀਜ਼ ਤੇ ਲਿਆ ਹੋਇਆ ਰਾਜ ਕਰਨ ਦੇ ਵਾਸਤੇ। ਸੋ ਮੇਰਾ ਮਤਲਬ ਕਹਿਣ ਤੋਂ ਇਹ ਆ ਕਿ ਇੱਕਦਮ ਹਾਂ ਕੋਲ ਰੱਖ ਕੇ ਬੈਠੇ ਹੋ, ਐਗਜ਼ੈਕਟਲੀ ਇਹੀ ਹੈਗਾ। ਔਰ ਇਹਦੇ ਵਿੱਚ ਬਹੁਤ ਬਰੀਕੀ ਦੇ ਨਾਲ ਬਹੁਤ ਕਮਾਲ ਦੀ ਇਹ ਰਿਪੋਰਟ ਹੈਗੀ ਹੈ, ਬਹੁਤ ਕਮਾਲ ਦੀ ਕਿਤਾਬ ਆ। ਛੋਟੀਆਂ ਛੋਟੀਆਂ ਜਿਹੜੀਆਂ ਘਟਨਾਵਾਂ ਵੀ ਆ, ਉਹਨਾਂ ਨੂੰ ਜਿਸ ਤਰ੍ਹਾਂ ਪਰੋ ਕੇ ਇਹ ਜਿਹੜਾ ਸਾਹਮਣੇ ਲਿਆਂਦਾ ਗਿਆ ਆ ਕਿ ਬੰਦੇ ਹੀ ਹੋਰ ਆ ਜਿਹੜੇ ਡਿਸਾਈਡ ਕਰਦੇ ਆ, ਚਾਹੇ ਉਹ ਫਾਈਨੈਂਸ਼ੀਅਲ ਕੈਪੀਟਲ ਹੋਵੇ ਉਹਦੇ ਫੈਸਲੇ ਉਹ ਕਰਦੇ ਆ, ਚਾਹੇ ਉਹ ਦੂਸਰਾ ਜਿਹੜਾ ਕੈਪੀਟਲਿਜ਼ਮ ਹੋਵੇ ਉਹਦੇ ਫੈਸਲੇ ਉਹ ਕਰਦੇ ਆ, ਪ੍ਰੋਡਕਸ਼ਨ ਦੇ ਫੈਸਲੇ ਉਹ ਕਰਦੇ ਆ, ਜੰਗਾਂ ਦੇ ਫੈਸਲੇ ਉਹ ਕਰਦੇ ਆ। ਸੋ ਇਸ ਕਰਕੇ ਕਹਿੰਦੇ ਕਿੱਥੇ ਲੱਗਣੀ ਕਿਤੇ ਉਹ ਉੱਧਰ ਵੀ ਕਹਿਣ ਤੋਂ ਮੇਰਾ ਮਤਲਬ ਕਿ ਇੱਕ ਟ੍ਰੈਂਡ ਜਿਹੜਾ ਆ ਉਹਨੂੰ ਘੱਟੋ ਘੱਟ ਐਕਸਪੋਜ਼ ਕਰਕੇ ਸਾਹਮਣੇ ਲਿਆਂਦਾ, ਰਜਿਸਟ ਕਰਨ ਦੀ ਕੋਸ਼ਿਸ਼ ਕੀਤੀ ਆ ਫਰਾਂਸ ਦੇ ਲੋਕਾਂ ਨੇ, ਔਰ ਇਹ ਨੋਟ ਕਰਨ ਵਾਲਾ ਟ੍ਰੈਂਡ ਹੈਗਾ ਆ। ਔਰ ਉੱਥੇ ਤੁਸੀਂ ਜੇ ਇਹਨੂੰ ਬਰੀਕੀ, ਮੈਂ ਕੋਸ਼ਿਸ਼ ਕੀਤੀ ਜਾਣਨ ਦੀ ਕਿ ਅਸਲ ਵਿੱਚ ਕਿਹੜਾ ਸਲੋਗਨ ਸੀ ਜਿਹੜਾ ਅੰਦਰ ਖਾਤੇ ਲੋਕਾਂ ਦੇ ਵਿੱਚ ਭਾਵਨਾ, ਉਹ ਉਹੀ ਸੀਗਾ ਕਿ ਵੀ ਡੈਮੋਕ੍ਰੇਸੀ ਜਿਹੜੀ ਹੈ ਨਾ ਉਹ ਜਾਂਦੀ ਲੱਗਣੀ ਹੈ, ਹਨਾ। ਇੱਕ
ਨਹੀਂ ਚਨਾ ਜੀ, ਉਹਨਾਂ ਨੇ ਬਹੁਤ ਵਧੀਆ ਇੱਕ ਸਲੋਗਨ ਸੀ ਜਿਹੜਾ ਉੱਥੇ ਚੱਲਦਾ ਰਿਹਾ, "Vote for the crook, not for the fascist."
ਹਾਂ ਬਿਲਕੁਲ ਬਿਲਕੁਲ, ਫਾਸਿਸਟਾਂ ਨਾਲੋਂ ਤਾਂ ਕਿਸੇ ਗੁੰਡੇ ਨੂੰ ਬਿਠਾ ਦਿਓ, ਹਨਾ, ਹਨਾ।
ਐਗਜ਼ੈਕਟਲੀ, ਬਿਲਕੁਲ ਠੀਕ, ਬਿਲਕੁਲ।
ਹਾਂ, ਉਹਦਾ ਮੈਂ ਵੀ ਉਹ ਨੋਟ ਕੀਤਾ ਸੀਗਾ ਕਿ ਜਿਹੜਾ ਉਹਨਾਂ ਦਾ ਮਤਲਬ ਉਹ ਇੱਕ ਓਪਨ ਸਲੋਗਨ ਇਹ ਸੀ, ਉਹਦੀ ਭਾਵਨਾ ਦੇ ਪਿੱਛੇ ਕੀ ਸੀਗਾ ਕਿ ਹੁਣ ਜਿਹੜਾ ਤੂਫਾਨ ਆ ਰਿਹਾ ਆ ਉਹਦੇ ਤੋਂ ਆਪਣੀਆਂ ਛੱਤਾਂ ਉੜ ਜਾਣ ਤੋਂ ਬਚਾਓ, ਝੁੱਗੀ ਝੌਂਪੜੀ ਨੂੰ ਫੇਰ ਸਵਾਰ ਲਾਂਗੇ, ਹਨਾ। ਉਹਦਾ ਅਸਲ 'ਚ ਕਰਕਸ ਇਹ ਬਣਦਾ। ਉਹਨਾਂ ਨੇ ਤੂਫਾਨ ਰੋਕ ਲਿਆ, ਆਪਣੀ ਝੁੱਗੀ ਲਈ ਬਚਾਇਆ। ਹੁਣ ਉਹ ਇੰਟਰਨਲ ਫਾਈਟ ਕਿੱਦਾਂ ਕਰਨਗੇ, ਇੰਟਰਨਲ ਪਾਲਿਸੀਆਂ ਕਿੱਦਾਂ ਜਿਹੜੀਆਂ ਫਰੇਮ ਕਰਨਗੇ, ਉਹਦੇ ਵਿੱਚੋਂ ਬਹੁਤ ਸਾਰੇ ਸੰਕਟ ਵੀ ਆ ਸਕਦੇ ਆ ਔਰ ਉਹਦੇ ਵਿੱਚੋਂ ਜਿਹੜਾ ਨਾ ਕਰੈਕ ਵੀ ਆ ਸਕਦੇ ਆ। ਹੁਣ ਜਦੋਂ ਆਪਾਂ ਦੇਖਦੇ ਆ ਕਿ ਲੈਫਟ ਫਰੰਟ ਵੀ ਆ ਜਿਹਦਾ ਸਭ ਤੋਂ ਵੱਧ ਵੋਟਾਂ 180 188 ਵੋਟਾਂ ਲੈ ਕੇ, ਸੀਟਾਂ ਲੈ ਕੇ ਗਏ ਆ, ਉਹਨਾਂ ਦੇ ਅੰਦਰ ਵੀ ਡਿਫਰੈਂਸਸ ਹੈਗੇ ਆ।
ਜੀ।
ਐਕਸਟ੍ਰੀਮ ਲੈਫਟ ਵੀ ਹੈ, ਜਿੱਦਾਂ ਕਿ ਸਾਰੇ ਸੰਸਾਰ ਦੇ ਵਿੱਚ ਹੁੰਦੇ ਹੀ ਆ, ਇਹ ਲੈਫਟਾਂ ਦੇ ਐਕਸਟ੍ਰੀਮ ਵੀ ਹੈਗੇ ਆ, ਉਹਦੇ ਉੱਥੇ ਵੀ ਹੈਗੇ ਆ। ਜਿਹੜਾ ਦੂਸਰਾ ਹੈਗਾ ਉਹਨਾਂ ਦੇ ਫਰੰਟ ਦੇ ਅੰਦਰ ਵੀ ਕੋਈ ਇੱਕ ਉਹ ਫਰੰਟ ਹੈਗਾ, ਇੱਕ ਅੰਡਰਸਟੈਂਡਿੰਗ ਵਾਲੇ ਦੋ ਫਰੰਟ ਨੇ। ਇੰਨੇ ਬਿਗ ਨੰਬਰ ਦੇ ਵਿੱਚ ਪਾਰਟੀਆਂ ਨੂੰ ਸੁਰ ਦੇ ਵਿੱਚ ਲੈ ਕੇ ਆਉਣਾ ਉਹ ਕੋਈ ਆਸਾਨ ਕੰਮ ਨਹੀਂ ਹੈ ਇਹਨਾਂ ਵਾਸਤੇ। ਜਦੋਂ ਹੁਣ ਉਹ ਆਉਣ, ਹੁਣ ਇਹ ਕੀ ਆ ਕਿ ਅਸਲ ਦੇ ਵਿੱਚ ਤਾਂ ਇਹ ਜਾਣੀ ਇਹ ਮੈਂ ਇਹ ਤਾਂ ਨਹੀਂ ਕਹਿ ਸਕਦਾ ਵੀ ਹੰਕਾਰ, ਹਨਾ, ਇਹ ਕਹਿ ਸਕਦੇ ਹਾਂ ਕਿ ਵੀ ਓਵਰ ਕੌਨਫੀਡੈਂਸ ਸੀ ਨਾ ਜਿਹੜਾ ਰਾਸ਼ਟਰਪਤੀ ਦਾ, ਓਵਰ ਕੌਨਫੀਡੈਂਸ, ਕਿਉਂਕਿ ਜਦੋਂ ਯੂਰਪੀਅਨ ਪਾਰਲੀਮੈਂਟ ਦੇ ਵਿੱਚ ਉਹਦੀ ਪਾਰਟੀ ਨੂੰ ਲੱਗ ਗਿਆ ਧੱਕਾ ਔਰ ਫਿਰ ਇਹ ਹੋ ਗਿਆ ਕਿ ਜੀ, ਹਾਲਾਂਕਿ ਇੱਦਾਂ ਕੋਈ ਜ਼ਰੂਰੀ ਨਹੀਂ ਹੁੰਦਾ ਕਿ ਜਿਹੜਾ ਯੂਰਪੀਅਨ ਪਾਰਲੀਮੈਂਟ ਦੇ ਵਿੱਚ ਜੋ ਰਿਜ਼ਲਟ ਨਿਕਲੇ ਉਹਦਾ ਨੈਸ਼ਨਲ ਲੈਵਲ ਤੇ ਵੀ ਉਹੀ ਅਸਰ ਹੁੰਦਾ, ਪਰ ਫਰਾਂਸ ਦੇ ਵਿੱਚ ਹੋਇਆ ਹੋਇਆ ਸੀ ਜਿਹੜਾ ਉਹਨੂੰ ਲੱਗਦਾ ਸੀਗਾ ਪ੍ਰਾਈਮ ਮਿਨਿਸਟਰ ਪ੍ਰੈਜ਼ੀਡੈਂਟ ਨੂੰ ਕਿ ਨਹੀਂ, ਮੈਂ ਮੁੜ ਕੇ ਫੈਸਲਾ ਲੈਣਾ ਲੋਕਾਂ ਤੋਂ ਕਿ ਨੈਸ਼ਨਲ ਲੈਵਲ ਤੇ ਉਹ ਕੀ ਚਾਹੁੰਦੇ ਆ। ਉਹਦਾ ਰਿਜ਼ਲਟ ਆ ਗਿਆ ਸਾਹਮਣੇ ਕਿ ਜੋ ਕੁਛ ਉਹਨਾਂ ਨੇ ਐਕਸਪ੍ਰੈਸ਼ਨ ਦਿੱਤਾ ਸੀ ਆਪਣਾ ਯੂਰਪੀਅਨ ਪਾਰਲੀਮੈਂਟ ਦੇ ਵਿੱਚ, ਉਹੀ ਉਸੇ ਤਰ੍ਹਾਂ ਦਾ, ਜਾਣੀ 3 ਸਾਲ ਪਹਿਲਾਂ, 3 ਸਾਲ ਉਹਦੇ ਕੋਲ ਪਏ ਸੀ ਅਜੇ ਔਰ ਆਪਣੀ ਸਰਕਾਰ ਨੂੰ ਚਲਾ ਸਕਦਾ ਸੀਗਾ, ਔਰ ਉਹਨੇ ਕਿਹਾ ਕਿ ਨਹੀਂ, ਮੈਂ ਫਰੈਸ਼ ਮੈਂਡੇਟ ਲੈਣਾ ਹੈ। ਫਰੈਸ਼ ਮੈਂਡੇਟ ਦੇ ਵਿੱਚ ਜਿਹੜਾ ਨਾ ਉਹਦਾ ਗਿਆ ਰਗੜਾ ਨਿਕਲ, ਹਨਾ। ਹੁਣ ਇਹ ਆ ਕਿ ਪ੍ਰੈਜ਼ੀਡੈਂਟ ਨੇ ਆਪਣਾ ਪ੍ਰਾਈਮ ਮਿਨਿਸਟਰ ਅਪਾਇੰਟ ਕਰਨਾ ਹੁੰਦਾ ਹੈ। ਉਹਦਾ ਜਿਹੜਾ ਪਿਛਲਾ ਪ੍ਰਾਈਮ ਮਿਨਿਸਟਰ ਹੈਗਾ ਆ, ਉਹ ਹੁਣ ਰਹਿ ਨਹੀਂ ਸਕਦਾ। ਉਹ ਕਹਿੰਦਾ ਕਿ ਜੀ ਇਹ ਮਿਨੋਰਿਟੀ, ਜਾਣੀ ਸਾਡੀ ਡਿਫੀਟ ਹੋ ਚੁੱਕੀ ਆ। ਹੁਣ ਪ੍ਰਾਈਮ ਮਿਨਿਸਟਰ ਜਿਹੜਾ ਨਾ ਉਹ ਵਿਰੋਧੀ ਧਿਰ ਦਾ ਬਣੂਗਾ, ਇੱਥੇ ਵਿਰੋਧੀ ਧਿਰ ਦਾ ਨੇਤਾ ਬਣਨਾ
ਨਿਊ ਪਾਪੂਲਰ ਫਰੰਟ ਦੇ ਵਿੱਚੋਂ ਬਣਨਾ।
ਨਿਊ, ਹਾਂ, ਮਤਲਬ ਇਹੀ ਹੈ। ਇਹ ਹੁਣ ਆਪਾਂ ਪੂਰੇ 100% ਯਕੀਨ ਨਾਲ ਨਹੀਂ ਕਹਿ ਸਕਦੇ ਕਿ ਵੀ ਜੀ ਹਾਂ, ਉਹ ਨਿਊ ਪਪੂਲਰ ਫਰੰਟ ਦੇ ਵਿੱਚੋਂ ਜਾਂ ਲੈਫਟ ਫਰੰਟ ਦੇ ਵਿੱਚੋਂ ਹੀ ਬਣੇਗਾ, ਹਨਾ, ਇਹ ਕੰਪਰੋਮਾਈਜ਼ ਦੀ ਗੱਲ। ਲੇਕਿਨ ਇਹ ਆ ਕਿ ਵੀ ਉਸ ਉਸ ਤਰ੍ਹਾਂ
ਪਰ ਉਹਦੇ ਜਾਣਾ ਜਿਹੜੀ ਹੁਣ ਆ ਰਹੀ ਲੇਟੈਸਟ, ਉਹਦੇ ਚ ਇੱਕ ਸੋਸ਼ਲਿਸਟ ਲੀਡਰ ਹੈਗਾ ਬੋਰਿਸ, ਉਹਦੇ ਤੇ ਕਹਿੰਦੇ ਆ ਕਿ ਸਹਿਮਤੀ ਸ਼ਾਇਦ ਬਣਦੇ ਅਸਾਰ ਬਣ ਰਿਹਾ ਜੀ।
ਉਹਨਾਂ ਨੂੰ ਜਿਹੜਾ ਨਾ ਦੂਸਰਾ ਫਰੰਟ ਹੈ, ਉਹ ਅਸਲ ਦੇ ਵਿੱਚ ਜਿਹੜਾ ਨਾ ਐਕਸਟ੍ਰੀਮ ਰਾਈਟ ਹੈਗਾ, ਉਹ ਵੀ ਕੋਸ਼ਿਸ਼ ਇਹ ਕਰ ਰਿਹਾ, ਰਾਸ਼ਟਰਪਤੀ ਇਹ ਕੋਸ਼ਿਸ਼ ਕਰ ਰਿਹਾ, ਉਹਨਾਂ ਦਾ ਪ੍ਰੈਜ਼ੀਡੈਂਟ, ਕਿ ਲੈਫਟ ਫਰੰਟ ਦੇ ਵਿੱਚੋਂ ਕੁਝ ਫੋਰਸਸ ਨੂੰ ਖਿਸਕਾ ਲੈਣ ਆਪਣੇ, ਹਨਾ, ਔਰ ਉਹ ਚੋਂ ਕਾਮਯਾਬ ਹੁੰਦੇ ਕਿ ਨਹੀਂ ਹੁੰਦੇ, ਪਰ ਲੱਗਦਾ ਕਿਉਂਕਿ ਲੋਕਾਂ ਦਾ ਪ੍ਰੈਸ਼ਰ ਇੰਨਾ ਹੈ, ਉਹ ਕਿਸੇ ਵੀ ਪਾਰਟੀ ਨੂੰ ਪਹਿਲੇ ਸਟੈਂਡ ਤੋਂ ਪਿੱਛੇ ਹਟਣ ਦੇ ਲਈ ਨਾ ਮੌਕਾ ਨਹੀਂ ਦੇਣਗੇ। ਇਹ ਸਾਬਤ ਕਰ ਦਿੱਤਾ ਉਹਨਾਂ ਦੇ ਪੈਰਿਸ ਦੀ ਰਾਤ ਨੂੰ ਜਿਹੜਾ ਉਹਨਾਂ ਨੇ ਮਾਰਚ ਕੀਤਾ ਲੋਕਾਂ ਨੇ, ਹਨਾ। ਔਰ ਉਹ ਨਹੀਂ, ਪਰ ਹੁਣ ਇਹ ਆ ਕਿ ਲੋਕ ਜੇ ਦੇਸ਼ ਦੇ ਲੋਕਾਂ ਨੂੰ ਮੂੰਹ ਦਿਖਾਉਣਾ ਹੈਗਾ ਤਾਂ ਫਿਰ ਆਪਣੇ ਆਪਣੇ ਫਰੰਟ 'ਚ ਹੀ ਉਹਨਾਂ ਨੂੰ ਰਹਿਣਾ ਪੈਣਾ, ਕਿਉਂਕਿ ਲੋਕਾਂ ਦਾ ਪ੍ਰੈਸ਼ਰ ਇੰਨਾ ਹੈ ਉੱਤੇ, ਹਨਾ। ਸੋ ਇਸ ਕਰਕੇ ਖਿਸਕਾਉਣ ਦੀ ਜੇ ਕੋਸ਼ਿਸ਼ ਵੀ ਹੋ ਰਹੀ ਆ, ਫਿਰ ਇਹ ਕੀ ਆ ਕਿ ਵੀ ਐਕਸਟ੍ਰੀਮ ਲੈਫਟ ਜਿਹੜਾ ਜਾਂ ਕਮਿਊਨਿਸਟਾਂ ਦਾ, ਇਹਨਾਂ ਵਿੱਚੋਂ ਕੋਈ ਨਾ ਬਣੇ, ਘੱਟੋ ਘੱਟ ਉਹ ਬਣ ਜਾਏ ਜਿਹੜੇ ਸੌਫਟ ਹੈਗੇ ਆ ਜਾਂ ਸੋਸ਼ਲਿਸਟ ਹੈਗੇ ਜਾਂ ਗ੍ਰੀਨ ਹੈਗੇ, ਹਨਾ। ਗ੍ਰੀਨ, ਸੋਸ਼ਲਿਸਟ ਤੇ ਕਮਿਊਨਿਸਟ ਇਹ ਇਕੱਠੇ ਆ ਆਪਣੇ ਲੈਫਟ ਫਰੰਟ ਦੇ ਵਿੱਚ, ਹਨਾ। ਗ੍ਰੀਨ ਪਾਰਟੀ ਹਨਾ, ਜਿਹੜੀਆਂ ਯਾਨੀ ਹਿਊਮਨਿਸਟਿਕ ਐਂਗਲ ਹੈ ਜਿਨ੍ਹਾਂ ਦਾ ਸਰਫਸ ਤੇ, ਉਹ ਜਿਹੜੀਆਂ ਫੋਰਸਸ ਹੈਗੀਆਂ ਨਾ, ਉਹ ਇੱਕ ਪਾਸੇ ਇਕੱਠੀਆਂ, ਦੂਜੇ ਜਿਹੜੇ ਹੈਗੇ ਆ ਕਿ ਵੀ ਘੱਟੋ ਘੱਟ ਟ੍ਰੈਂਡ ਨੂੰ ਰੋਕਿਆ ਜਾਏ, ਉਹ ਇੱਕ ਪਾਸੇ ਇਕੱਠੀਆਂ ਹੈਗੀਆਂ।
ਜੀ ਜੀ
ਸੋ ਦੋਹਾਂ ਦੇ ਵਿੱਚੋਂ
ਪਰ ਚਾਹੇ ਇਹ ਸਾਰੇ ਤੇ ਲੱਗਦਾ ਨਹੀਂ ਕਿ ਜਿਹੜਾ ਜੋ ਕੁਝ ਵੀ ਇਹ ਰਿਜ਼ਲਟ ਆ ਰਿਹਾ, ਚਾਹੇ ਉਹ ਫਰਾਂਸ ਹੈ, ਚਾਹੇ ਇੰਗਲੈਂਡ ਹੈ, ਚਾਹੇ ਜਿਹੜਾ ਈਰਾਨ ਹੈ, ਕਿ ਜਿਹੜੀ ਬੇਰੁਜ਼ਗਾਰੀ, ਮਹਿੰਗਾਈ ਤੇ ਜਿਹੜੀਆਂ ਵੈਲਫੇਅਰ ਸਕੀਮਾਂ ਤੋਂ ਉਹ ਸਰਕਾਰਾਂ ਪਹਿਲੀਆਂ ਪਿੱਛੇ ਹਟੀਆਂ, ਕਿ ਉਸ ਦਾ ਲੋਕਾਂ ਤੇ ਜਿਹੜਾ ਮਾਰੂ ਅਸਰ ਪਿਆ, ਉਸ ਦੇ ਨਤੀਜੇ ਸਾਹਮਣੇ ਆ ਰਹੇ ਹੈ?
ਨਹੀਂ, ਉਹ ਤੁਸੀਂ ਨਾ ਇੱਕ ਆਪਾਂ ਇਹ ਤਿੰਨੇ ਦੇਸ਼ ਯੂਕੇ, ਫਰਾਂਸ, ਈਰਾਨ, ਆਪਾਂ ਉਹਦੀ ਗੱਲ ਕਰ ਰਹੇ ਹਾਂ। ਲੇਕਿਨ ਰੀਸੈਂਟਲੀ ਇਲੈਕਸ਼ਨਸ ਜਿਹੜੀਆਂ ਸਾਡੇ ਦੇਸ਼ ਦੇ ਵਿੱਚ ਹੋਈਆਂ, ਉੱਥੇ ਕਿਹੜੀਆਂ ਫੋਰਸਸ ਜਿਹੜੀਆਂ ਨਾ ਮਜ਼ਬੂਤ ਹੋ ਕੇ ਨਿਕਲੀਆਂ ਆ, ਬੈਲੈਂਸ ਆਫ ਫੋਰਸਸ ਇੱਥੇ ਵੀ ਕੀ ਬਣ ਗਿਆ ਹੈਗਾ, ਲੇਕਿਨ ਮੈਂ ਇਸ ਕਰਕੇ ਦੁਬਾਰਾ ਸਟ੍ਰੈਸ ਕਰਨਾ ਚਾਹੁੰਦਾ ਉਸ ਗੱਲ ਨੂੰ ਕਿ ਜਦੋਂ ਟ੍ਰੈਂਡ ਪ੍ਰਵੇਲ ਕਰਦਾ ਆ ਤਾਂ ਉਹ ਵਰਲਡ ਵਾਈਡ ਜਿਹੜਾ ਨਾ ਉਹ ਟ੍ਰੈਂਡ ਐਸਟੈਬਲਿਸ਼ ਹੋਣਾ ਸ਼ੁਰੂ ਹੁੰਦਾ ਹੈ ਜਾਂ ਉਹ ਹੋਇਆ ਹੁੰਦਾ।
ਜੀ ਜੀ ਬਦਲ ਗਿਆ ਜੀ।
ਐਕਸਪ੍ਰੈਸ਼ਨ ਜਿੱਥੇ ਜਿੱਥੇ ਇਲੈਕਸ਼ਨ ਆਈ ਜਾਂ ਪੋਲੀਟੀਕਲ ਬੈਟਲ ਹੋਈ, ਉੱਥੇ ਤਾਂ ਨਜ਼ਰ ਆਉਣ ਲੱਗ ਪਿਆ। ਜਿੱਥੇ ਅਜੇ ਬੈਟਲ ਹੋਈ ਨਹੀਂ, ਉਹਨਾਂ ਦੇ ਅੰਦਰ ਕੀ ਚੱਲ ਰਿਹਾ ਹੈਗਾ ਉਹ ਉਦੋਂ ਸਾਹਮਣੇ ਆਏਗਾ ਜਦੋਂ ਉਹਨਾਂ ਦੇ ਲੋਕਾਂ ਨੂੰ ਹਾਂ ਜਾਂ ਨਾ ਕਰਨ ਦਾ ਮੌਕਾ ਮਿਲੂਗਾ, ਹਨਾ। ਸੋ ਇਸ ਕਰਕੇ ਇਹ ਇਕੱਲਾ ਇਹਨਾਂ ਤਿੰਨਾਂ ਦੇਸ਼ਾਂ ਦੇ ਵਿੱਚ ਹੀ ਨਹੀਂ ਹੈਗਾ, ਇਹ ਟ੍ਰੈਂਡ ਆ ਜਿਹੜਾ ਉਹ ਪੂਰੇ ਵਰਲਡ ਦੇ ਵਿੱਚ ਸਾਰੇ ਕੰਟੀਨੈਂਟਸ ਦੇ ਵਿੱਚ ਜਿਹੜਾ ਨਾ ਪ੍ਰਵੇਲ ਕਰਦਾ ਹੈ। ਜਿਉਂ-ਜਿਉਂ ਪੋਲੀਟੀਕਲ ਬੈਟਲ
ਵੈਸੇ ਵੀ ਚਾਨਾ ਜੀ, ਇਸ ਸਾਲ ਦੇ ਅੰਦਰ ਅੰਦਰ ਜਿਹੜੇ ਆਉਣ ਵਾਲੇ ਸਾਲ ਦੇ ਵਿੱਚ ਜਿਹੜੇ 64 ਦੇਸ਼ ਹੈਗੇ ਆ ਦੁਨੀਆ ਦੇ ਜਿੱਥੇ ਚੋਣਾਂ ਹੋਣੀਆਂ, ਜਿੱਥੇ ਕੁਝ ਚ ਹੋ ਹਟੀਆਂ, ਕੁਝ ਚ ਹੋਣੀਆਂ ਜੇ, ਜਿੱਥੇ ਡੈਮੋਕ੍ਰੇਸੀ ਹੈਗੀ ਆ ਜਾਂ ਜਿੱਥੇ ਵੋਟਾਂ ਪਾ ਕੇ ਸਰਕਾਰਾਂ ਚੁਣੀਆਂ ਜਾਂਦੀਆਂ। ਸੋ ਇਸ ਕਰਕੇ ਆਉਣ ਵਾਲੇ ਸਮੇਂ 'ਚ ਇਹ ਵੀ ਦੇਖਣ ਨੂੰ ਮਿਲੇਗਾ। ਅਸੀਂ ਦੇਖਦੇ ਹਾਂ ਕਿ ਪਹਿਲਾਂ ਸਪੇਨ 'ਚ ਵੀ ਇਸ ਤਰ੍ਹਾਂ ਦੀ ਤਬਦੀਲੀ ਆ ਚੁੱਕੀ ਹੈ ਜੀ।
ਬਿਲਕੁਲ ਬਿਲਕੁਲ ਬਿਲਕੁਲ। ਇਸੇ ਤਰ੍ਹਾਂ ਹੀ ਜਿਹੜੀਆਂ ਹੁਣ ਹੋਣ ਵਾਲੀਆਂ ਜਾਂ 64 ਦੇਸ਼, ਮੈਨੂੰ ਐਗਜ਼ੈਕਟ ਨੰਬਰ ਤਾਂ ਨਹੀਂ ਪਤਾ, ਤੁਸੀਂ ਇਹ ਦੇਖੋਗੇ ਕਿ ਇਹ ਸੇਮ ਟ੍ਰੈਂਡ ਜਿਹੜਾ ਨਾ ਕੰਟੀਨਿਊ ਕਰੇਗਾ ਉਹਨਾਂ ਸਾਰੇ ਦੇਸ਼ਾਂ ਦੇ, ਤੇ ਗਲੋਬ ਦੀ ਜਿਹੜੀ ਹੈ ਨਾ ਪਾਲਿਸੀ ਉਹਦੇ ਉੱਤੇ ਪ੍ਰਭਾਵ ਪਏਗਾ ਬਹੁਤ ਵੱਡੇ ਪੈਮਾਨੇ ਦੇ ਉੱਤੇ, ਟ੍ਰੈਂਡ ਚੇਂਜ ਹੋਏਗਾ, ਇਕਨੋਮਿਕ ਪਾਲਿਸੀਆਂ ਜਿਹੜੀਆਂ ਨਾ ਉਹਦੇ ਤੇ ਵੀ ਅਸਰ ਪਏਗਾ। ਔਰ ਇਸੇ ਤਰ੍ਹਾਂ ਮਲਟੀਨੈਸ਼ਨਲ ਕਾਰਪੋਰੇਸ਼ਨਾਂ ਬਾਰੇ ਇਹ ਸਾਰਾ ਟ੍ਰੈਂਡ ਜਿਹੜਾ ਲੋਕਾਂ ਦਾ ਉਹ ਕੀ ਦਬਾਅ ਪਾਉਂਦਾ ਆ ਕਿ ਇਹਨਾਂ ਨੂੰ ਕਿਸ ਹੱਦ ਤੱਕ ਨੱਥ ਪਾਈ ਜਾਵੇ, ਜਾਂ ਨੈਸ਼ਨਲਿਜ਼ਮ ਦੇ ਨਾਂ ਹੇਠਾਂ ਉਹਨਾਂ ਦੀਆਂ ਆਪਣੀਆਂ ਨੈਸ਼ਨਲ ਇਕੋਨਮੀਜ਼ ਜਿਹੜੀਆਂ ਨਾ ਰਗੜਾ ਕੱਢਿਆ ਹੋਇਆ, ਉਹਨਾਂ ਨਾਲ ਉਹ ਕਿਸ ਤਰ੍ਹਾਂ ਦੀਆਂ ਪਾਲਿਸੀਆਂ ਅਖਤਿਆਰ ਕਰਨ। ਇਹ ਜਦੋਂ ਮਤਲਬ ਇੰਨੇ 60 ਜਾਂ ਇਹ ਕਹਿ ਲਈਏ ਕਿ ਵੀ 60-70 ਦੇਸ਼ਾਂ ਦਾ ਇਕੱਠਾ ਪ੍ਰੈਸ਼ਰ ਬਿਲਡ ਹੋਏਗਾ, ਲੋਕਾਂ ਦਾ ਪ੍ਰੈਸ਼ਰ ਬਿਲਡ ਹੋਏਗਾ, ਤਾਂ ਫਿਰ ਸਾਰੀਆਂ ਪਾਲਿਸੀਆਂ ਦੇ ਉੱਤੇ ਹੀ ਅਸਰ ਪੈਣਾ ਆ, ਸੰਸਾਰ ਅਮਨ ਦੀ ਦਿਸ਼ਾ ਦੇ ਵਿੱਚ ਨਾ ਜਾਏ। ਔਰ ਇਹ ਆ ਹੁਣ ਬਹੁਤ ਥੋੜੇ ਦਿਨਾਂ ਦੀ ਗੇਮ ਹੈਗੀ ਆ, ਥੋੜੇ ਦਿਨਾਂ ਦੀ ਗੱਲ ਹੋ ਬਈ ਮਹੀਨਾ 2 ਮਹੀਨੇ ਜਾਂ ਤਾਂ ਯੂਕਰੇਨ ਦੀ ਵੀ ਤੇ ਇਜ਼ਰਾਈਲ ਦੀ ਵੀ। ਹੁਣ ਇਜ਼ਰਾਈਲ ਦੇ ਵਿੱਚ ਜਦੋਂ ਆਪਾਂ ਅੰਦਰ ਬਰੀਕੀ ਦੇ ਨਾਲ ਨਾ, ਪਹਿਲਾਂ ਡਿਫੈਂਸਿਵ ਸੀਗੇ ਫਲਸਤੀਨੀ ਜਿਹੜੇ ਗੁਰੀਲੇ ਆ, ਉਹ ਹਮਾਸ ਦੇ ਲੋਕ, ਹਮਾਸ ਜਿਹੜਾ ਹੈ ਗੁਰੀਲੇ ਉਹਨਾਂ ਦੇ, ਔਰ ਉਹ ਹੁਣ ਆਫੈਂਸਿਵ ਤੇ ਨੇ।
ਹਮਾਸ।
ਔਰ ਜਿਹੜਾ ਇਜ਼ਰਾਈਲ ਹੈਗਾ ਆ, ਉਹ ਵਿੱਚ ਵਿੱਚ ਜਾ ਜਾ ਕੇ ਤਾਂ ਉਹ ਕੋਸ਼ਿਸ਼ ਇਹ ਕਰ ਰਿਹਾ ਕਿ ਵੀ ਮੈਂ ਜਿੱਦਾਂ ਵਿੱਚੋਂ ਦੀ ਅੰਦਰੋਂ ਦੀ ਜਾ ਕੇ ਨਾ ਅੱਗੇ ਜਾ ਕੇ ਹਮਲਾ, ਫਿਰ ਪਿੱਛੇ ਮੁੜ ਆਉਣਾ। ਔਰ ਇਸੇ ਤਰ੍ਹਾਂ ਦਾ ਹੀ ਜਿਹੜਾ ਨਾ ਮਾਰੋ ਤੇ ਜਾਣੀ ਗੁਰੀਲਾ ਫਾਈਟ ਹੈ ਜਿਹੜੀ, ਉਸ ਤਰ੍ਹਾਂ ਦਾ ਤਰੀਕਾ ਹਮਾਸ ਨੇ ਸ਼ੁਰੂ ਕੀਤਾ। ਯਾਨੀ ਇਹ ਥੋੜ੍ਹਾ ਕਿ ਐਡਵਾਂਸਮੈਂਟ ਹੋ ਰਹੀ ਹੈ, ਜਾਂ ਇਹ ਥੋੜ੍ਹਾ ਕਿ ਵੀ ਇਜ਼ਰਾਈਲ ਨੂੰ ਕੋਈ ਹੁਣ ਖੁੱਲੀ ਸਪੋਰਟ ਦੇਣ ਦੇ ਸਮਰੱਥ ਹੈਗਾ ਹੈ। ਸੋ ਇਸ ਕਰਕੇ ਉਸ ਟੋਟਲ ਡਿਫੀਟ ਤੋਂ ਬਚਣ ਦੇ ਲਈ ਬਾਈਡਨ ਜਿਹੜਾ ਨਾ ਉਹ ਕੋਸ਼ਿਸ਼ਾਂ ਕਰ ਰਿਹਾ, ਤੇ ਜਿਹਦੇ ਵਿੱਚੋਂ ਅਪੀਲ ਵੀ ਨਿਕਲੀ ਆ ਕਿ ਇੰਡੀਆ ਆਪਣਾ ਜਿਹੜਾ ਇਨਫਲੂਐਂਸ ਹੈ ਉਹਨੂੰ ਇਸਤੇਮਾਲ ਕਰੇ, ਹਨਾ, ਉਹਦੇ ਵਿੱਚ। ਸੋ ਇਸ ਕਰਕੇ ਟੋਟਲ ਇੱਕ ਸ਼ਾਂਤੀ ਵੱਲ ਨੂੰ ਮਾਹੌਲ ਵਧਣ ਦਾ ਜਿਹੜਾ ਆ ਉਹ ਰਾਹ ਖੁੱਲਦਾ ਨਜ਼ਰ ਆ ਰਿਹਾ ਆ। ਅਲਟੀਮੇਟ ਉਹਦਾ ਕੀ ਨਤੀਜਾ ਨਿਕਲਦਾ ਹੈ, ਇਹ ਭਵਿੱਖਬਾਣੀ ਜਿਹੜੀ ਨਾ ਉਹ ਕੀਤੀ ਨਹੀਂ ਜਾ ਸਕਦੀ ਐਗਜ਼ੈਕਟਲੀ ਵੀ ਕਿੱਦਾਂ ਦਾ ਇਹ ਹੋਏਗਾ। ਲੱਗਦਾ ਇਹ ਆ ਕਿ ਟ੍ਰੈਂਡ ਜਿਹੜਾ ਨਾ ਉਹ ਇਹ ਦੱਸ ਰਿਹਾ।
ਪਰ ਉਹਦੇ 'ਚ ਚਾਨਾ ਜੀ ਇਹ ਵੀ ਲੱਗ ਰਿਹਾ ਨਾ ਕਿ ਜਿਸ ਤਰ੍ਹਾਂ ਮੱਧ ਪੂਰਬ ਦੇ ਵਿੱਚ ਇਹ ਆਸ ਸੀਗੀ ਬਹੁਤ ਇਸਰਾਈਲ ਜਾਂ ਅਮਰੀਕਾ ਜਾਂ ਨਾਟੋ ਦੇ ਕੰਟਰੀ, ਉਹਨਾਂ ਨੂੰ ਲੱਗਦਾ ਸੀਗਾ ਕਿ ਈਰਾਨ 'ਚ ਜਿਹੜੀ ਤਬਦੀਲੀ ਵਾਪਰੀ ਹੈ ਸ਼ਾਇਦ ਇਹਦੇ ਨਾਲ ਕੋਈ ਉੱਥੋਂ ਦੀਆਂ ਪਾਲਿਸੀਜ਼ 'ਚ ਵੀ ਤਬਦੀਲੀ ਆਵੇ। ਪਰ ਡਾਕਟਰ ਮਸੂਦ ਜਿਹੜੇ ਉੱਥੇ ਰਾਸ਼ਟਰਪਤੀ ਚੁਣੇ ਗਏ, ਉਹਨਾਂ ਨੇ ਕੱਲ ਬੜਾ ਸਪਸ਼ਟ ਐਲਾਨ ਕਰਤਾ ਕਿ ਸਾਡੀ ਹਿਜ਼ਬੁੱਲਾ ਤੇ ਹਮਾਸ ਨੂੰ ਪਹਿਲਾਂ ਵਾਂਗ ਹੀ ਮਦਦ ਜਿਹੜੀ ਹੈ ਉਹ ਉਸ ਤਰ੍ਹਾਂ ਹੀ ਜਾਰੀ ਰਹੇਗੀ।
ਮਤਲਬ ਇਹ ਹੈ ਕਿ ਵੀ ਜੇ ਬਾਈ ਨੇਮ ਕਹਿ ਲਈਏ ਕਿ ਹਮਾਸ ਨੂੰ, ਹਨਾ, ਪਰ ਫੋਰਸਸ ਕਿਹੜੀਆਂ ਨੇ, ਕਿਸ ਪਾਸੇ ਨੂੰ ਲਿਜਾਣ ਵਾਲੀਆਂ ਫੋਰਸਸ ਨੇ, ਉਹ ਫੋਰਸਸ ਨੇ ਜਿਨ੍ਹਾਂ ਦੇ ਪਾਸੇ ਜਾ ਕੇ ਖੁੱਲ ਕੇ ਖੜੇ ਹੋ ਗਏ। ਇਸੇ ਤਰ੍ਹਾਂ ਹੀ ਜਿਹੜੇ ਲੇਬਰ ਪਾਰਟੀ ਦੀ ਸਰਕਾਰ ਹੈਗੀ ਹੈ, ਪ੍ਰਾਈਮ ਮਿਨਿਸਟਰ ਜਿਹੜੇ ਯੂਕੇ ਦੇ ਬਣੇ ਹੈਗੇ, ਉਹਨਾਂ ਨੇ ਵੀ ਜਿਹੜਾ ਬਿਆਨ ਦਿੱਤਾ ਆ ਉਹ ਆਪਣੇ ਪਿਛਲੇ ਜਿਹੜੇ ਪਾਲਿਸੀ ਤੋਂ, ਲੇਬਰ ਪਾਰਟੀ ਦੀ ਪਾਲਿਸੀ ਤੋਂ ਹਟ ਕੇ ਆ, ਯਾਨੀ ਡਿਫੈਂਸਿਵ ਹੈਗਾ ਆ, ਤੇ ਇਜ਼ਰਾਈਲ ਦੇ ਕਹਿੰਦਾ ਉੱਥੇ ਸ਼ਾਂਤੀ ਹੋਣੀ ਚਾਹੀਦੀ। ਮਤਲਬ ਜਿਹਦਾ ਓਵਰਆਲ ਕਰਕਸ ਇਹ ਹੈ ਕਿ ਉੱਥੇ ਵੀ ਮਤਲਬ ਇਹ ਆ ਕਿ ਉਹ ਸਾਰੇ ਜਿਹੜੇ ਲੋਕਾਂ ਦੇ ਪੋਲੀਟੀਕਲ ਲੈਵਲ ਦੇ ਉੱਤੇ ਵੀ, ਸਰਕਾਰਾਂ ਦੇ ਲੈਵਲ ਦੇ ਉੱਤੇ ਵੀ ਜਿਹੜੀ ਚੇਂਜ ਆ ਰਹੀ ਆ, ਕੋਈ ਇਹ ਮਤਲਬ ਇੱਕ ਕੋਈ ਇਲੈਕਟ੍ਰਿਕ ਕਰੰਟ ਤਾਂ ਹੈ ਨਹੀਂ ਕਿ ਜੀ ਇੱਕਦਮ ਸਵਿਚ ਆਫ। ਆਖਰਕਾਰ ਜਦੋਂ ਸੁਸਾਇਟੀ ਮੂਵ ਕਰਦੀ ਆ, politics ਮੂਵ ਕਰਦੀ ਆ, ਉਹ ਸਟੈਪ ਬਾਈ ਸਟੈਪ, ਲੇਕਿਨ ਇਹਦਾ ਮੋੜਾ ਹੈ ਜਿਹੜਾ ਉਹ ਕੱਟ ਕੇ ਉਹਨੂੰ ਥੋੜਾ ਟਾਈਮ ਵੀ ਲੱਗਦਾ ਹੁੰਦਾ ਹੈ ਤੇ ਅੱਗੇ ਜਾ ਕੇ ਉਹਦੇ ਪ੍ਰਭਾਵ ਜਿਹੜੇ ਨਾ ਦੇਰ ਤੱਕ ਰਹਿੰਦੇ ਆ, ਉਹ ਨਜ਼ਰ ਆ।
ਚਾਨਾ ਜੀ, ਆਪਣਾ ਸਮਾਂ ਵੀ ਸਮਾਪਤ ਹੋ ਗਿਆ, ਕੋਈ ਆਖਰੀ ਤੁਸੀਂ ਇਹਦੇ ਤੇ ਹੋਰ ਗੱਲ ਕਹਿਣੀ ਹੋਵੇ?
ਨਹੀਂ, ਬਸ ਇੰਨਾ ਹੀ ਆ ਕਿ ਇਹ ਫਰਾਂਸ ਦੀ ਇਲੈਕਸ਼ਨ ਨੂੰ ਦੇਖ ਕੇ ਇੱਕ ਹੋਪ ਜਾਗਦੀ ਆ ਕਿ ਪਹਿਲਾਂ ਜਿਸ ਪਾਸੇ ਨੂੰ ਸੰਸਾਰ ਜਾ ਰਿਹਾ ਸੀਗਾ, ਇੱਕ ਤਾਂ ਉਹਨੂੰ ਸੰਸਾਰ ਲੈਵਲ ਦੇ ਉੱਤੇ ਜਿਹੜਾ ਖੁੱਲ ਕੇ, ਇਹ ਨਹੀਂ ਕਿ ਫਰਾਂਸ ਦੇ ਵਿੱਚ ਲੱਗ ਗਿਆ, ਤਕਰੀਬਨ ਸਾਰੀਆਂ ਫੋਰਸਸ ਇਸ ਤਰ੍ਹਾਂ ਯੂਨਾਈਟ ਹੋ ਰਹੀਆਂ ਇੱਕ ਪਾਸੇ, ਜਿਹੜੀਆਂ ਇਸ ਟ੍ਰੈਂਡ ਨੂੰ ਚੇਂਜ ਕਰਨ ਦੇ ਲਈ ਜਿਹੜੀਆਂ ਐਕਟਿਵ ਹੈਗੀਆਂ, ਔਰ ਉਹ ਮੋੜਾ ਖਾਸ ਸਿੱਧਾ ਮੋੜ ਜਿਹੜਾ ਨਾ ਉਹ ਨਜ਼ਰ ਆ ਰਿਹਾ, ਉਹ ਸਾਰੇ ਸੰਸਾਰ ਤੇ ਅਸਰ ਪਾਏਗਾ। ਮੈਂ ਸਮਝਦਾ ਕਿ ਚੰਗਾ, ਬਹੁਤ ਵਧੀਆ ਹੋਇਆ ਜੋ ਵੀ ਹੋਇਆ। ਆਉਣ ਵਾਲੇ ਸਮੇਂ 'ਚ ਕਿੱਦਾਂ ਦਾ ਪ੍ਰਧਾਨ ਮੰਤਰੀ ਬਣਾਉਂਦੇ ਆ, ਕਿਹੜੀ ਪਾਰਟੀ ਦਾ ਬਣਾਉਂਦੇ ਆ, ਇਹਦਾ ਕੋਈ ਬਹੁਤ ਵੱਡਾ ਮਾਇਨਾ ਨਹੀਂ ਹੈ ਸੰਸਾਰ ਵਾਸਤੇ।
ਜੀ, ਇਹ ਇੱਥੇ ਹੀ ਅਸੀਂ ਆਪਣੀ ਅੱਜ ਦੀ ਗੱਲਬਾਤ ਨੂੰ ਸਮਾਪਤ ਕਰਦੇ ਹਾਂ। ਜਿਹੜੇ ਦੋਸਤ ਸਾਡੇ ਇਸ ਪ੍ਰੋਗਰਾਮ ਨਾਲ ਜੁੜੇ, ਦੋਸਤੋ, ਜੇ ਤੁਹਾਨੂੰ ਸਾਡਾ ਪ੍ਰੋਗਰਾਮ ਪਸੰਦ ਆਇਆ ਹੋਵੇ ਤਾਂ ਇਸ ਨੂੰ ਲਾਈਕ ਵੀ ਜ਼ਰੂਰ ਕਰਨਾ, ਆਪਣੇ ਦੋਸਤਾਂ ਮਿੱਤਰਾਂ ਨਾਲ ਵੀ ਸ਼ੇਅਰ ਕਰਨਾ ਤੇ ਚੈਨਲ ਨੂੰ ਵੀ ਸਬਸਕ੍ਰਾਈਬ ਕਰਨਾ। ਤੇ ਜੇ ਤੁਹਾਡੀ ਇਸ ਗੱਲਬਾਤ ਬਾਰੇ ਕੋਈ ਟਿੱਪਣੀ ਹੋਵੇ, ਕੋਈ ਰਾਏ ਹੋਵੇ, ਤਾਂ ਤੁਸੀਂ ਸਾਡੇ ਫੇਸਬੁੱਕ ਪੇਜ ਤੇ ਜਾ ਕੇ ਜਾਂ YouTube ਦੇ ਕਮੈਂਟ ਬਾਕਸ ਜਾ ਕੇ ਆਪਣੀ ਰਾਏ ਜਿਹੜੀ ਹੈ ਉਹ ਦਰਜ ਕਰ ਸਕਦੇ ਹੋ। ਤੁਹਾਡਾ ਬਹੁਤ ਬਹੁਤ ਧੰਨਵਾਦ। ਚਾਨਾ ਜੀ, ਤੁਹਾਡਾ ਵੀ ਬਹੁਤ ਬਹੁਤ ਧੰਨਵਾਦ।